ਇੱਥੇ ਝੋਨੇ ਦੇ ਵਿੱਚ ਸਾਡੇ DSR ਝੋਨੇ ਜੀ ਸਾਰੇ ਇੱਧਰ ਸਾਹਮਣੇ ਤੁਸੀਂ ਵੇਖ ਲਓ। ਸਾਰੇ DSR ਕੀਤੇ ਤੇ DSR ਦੇ ਵਿੱਚ ਆਮ ਆਪਾਂ ਕਹਿ ਦਿੰਨੇ ਆ ਵੀ ਕੱਦੂ ਵਾਲੇ ਝੋਨੇ ਨਾਲੋਂ ਇੱਕ ਬੈਗ ਵੱਧ ਯੂਰੀਆ ਲੈਂਦਾ ਹੈ। ਵਾਹ। ਪਰ ਸਾਡੇ ਹੁਣ ਕਿੰਨਾ ਚਿਰ ਹੋ ਗਿਆ ਸਾਰਾ ਰਹਿੰਦ ਖੂੰਹਦ ਦੇ ਵਿੱਚ ਵਾਹੁੰਦਿਆਂ ਨੂੰ, ਸਾਡੇ ਜਿਹੜੇ DSR ਵਾਲੇ ਝੋਨੇ ਵੀ ਆ, ਸਾਡੇ ਏਰੀਏ ਦੇ ਵਿੱਚ ਜਿਹੜੇ ਕੱਦੂ ਵਾਲੇ ਝੋਨੇ ਹੋਰ ਭਰਾਵਾਂ ਨੇ ਲਾਏ ਆ, ਉਹਦੇ ਨਾਲੋਂ ਘੱਟ ਸਾਡੀ ਹੁਣ ਖਾਦ ਲੈਣ ਲੱਗ ਪਏ DSR ਵਾਲੇ ਝੋਨਾ। ਇੰਨਾ ਫਰਕ ਪੈ ਗਿਆ ਜੀ, ਯਾਨੀ ਕਿ ਖਾਦਾਂ ਹੁਣ ਘਟ ਗਈਆਂ। ਪਹਿਲੇ 2 ਸਾਲ ਫਰਕ ਪੈਂਦਾ, ਪਹਿਲੇ 2 ਸਾਲ ਆਪਾਂ ਨੂੰ ਵੱਧ ਲਾਉਣੀ ਪੈਂਦੀ, ਮੁੜ ਜਿਹੜੀਆਂ ਖਾਦਾਂ ਦੂਜੇ ਤੀਜੇ ਸਾਲ ਜਾ ਕੇ ਹੌਲੀ ਹੌਲੀ ਘਟਦੀਆਂ ਘਟਦੀਆਂ।
ਮਤਲਬ 2 ਸਾਲ ਬਾਅਦ ਫਰਕ ਪੈ ਜਾਂਦਾ।
ਫਰਕ ਪੈ ਜਾਂਦਾ ਜੀ। ਦੋ ਇਹ ਵਾਹੁੰਦੇ ਜੇ ਜੋ ਬਚਦਾ ਜੀ। ਤੇ ਹਰ ਸਾਲ ਹੀ ਲੇਜ਼ਰ ਲੈਵਲਿੰਗ, ਮੇਰੇ ਤੋਂ ਵੀਡੀਓ ਵੀ ਹੈਗੀਆਂ, ਮੈਂ ਤੁਹਾਨੂੰ ਦਿਖਾ ਦੂੰ ਸਾਰਾ। ਲੇਜ਼ਰ ਲੈਵਲਿੰਗ ਚੱਲਦੇ ਸੀ, ਵਧੀਆ ਚੱਲਦੇ, ਚੱਲਦਾ ਕਿਉਂ ਨਹੀਂ, ਸਭ ਕੁਝ ਹੁੰਦਾ। ਹੁਣ ਸਾਡੇ ਕੋਲ ਮੱਕੀ ਸੀ, ਮੱਕੀ ਦੀ ਰਹਿੰਦ ਖੂੰਹਦ ਸੀ, ਕੰਬਾਈਨ ਨਾਲ ਵਢਾਈ, 12-12 ਫੁੱਟ ਮੱਕੀ ਸੀ, ਉਹ ਵੀ ਸਭ ਕੁਝ ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਸਾਰਾ ਕੁਝ ਵਿੱਚ ਹੀ। 2017 ਦੇ ਵਿੱਚ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕਰਦੇ ਰਹੇ ਹਾਂ ਜੀ ਉਦੋਂ ਤੋਂ। ਉਸ ਤੋਂ ਬਾਅਦ ਅਸੀਂ ਮੁੜ ਕੇ 2 ਸਾਲ ਲਗਾਤਾਰ ਮਲਚਰ ਮਾਰ ਕੇ ਖੇਤ ਦੇ ਵਿੱਚ, ਰਿਵਰਸੀਬਲ ਪਲੋ ਹੁੰਦੇ, ਸਾਰੀ ਜਿਹੜੀ ਮਿੱਟੀ ਪਲਟ ਕੇ ਕਣਕ ਬੀਜਦੇ ਰਹੇ ਹਾਂ। ਉਹਦੇ ਨਾਲ ਕੀ ਹੋਇਆ ਕਿ ਚਲੋ ਤੇਲ ਖਰਚਾ ਤੇ ਏਕੜ 10 ਕੁ ਲੀਟਰ ਏਕੜ ਦਾ ਵੱਧ ਆਉਂਦਾ, ਪਰ ਉਹਦੇ ਨਾਲ ਆਪਣਾ ਜਿਹੜਾ ਕਣਕ ਦਾ ਝਾੜ ਆ ਪਹਿਲੇ ਸਾਲ ਹੀ, ਇੱਕ ਬੰਨੇ ਤੁਸੀਂ ਭਾਵੇਂ ਅੱਗ ਲਾ ਕੇ ਖੇਤ ਨੂੰ ਬੀਜ ਲਿਓ, ਇੱਕ ਬੰਨੇ ਉਹ ਰਹਿੰਦ ਖੂੰਹਦ ਵਿੱਚ ਵਾਹ ਕੇ ਵੇਖ ਲਿਓ, ਪਲੋ ਫੇਰ ਕੇ 2 ਕੁਇੰਟਲ ਦਾ ਝਾੜ ਦਾ ਫਰਕ ਪਊਗਾ ਜੀ ਕਣਕ ਵੱਧ ਆਊਗੀ 2 ਕੁਇੰਟਲ।
ਵੱਧ ਆਊਗੀ।
ਕਣਕ ਜਦੋਂ ਤੂੜੀ ਬਣਾ ਲੈਂਦੇ ਆ, ਰਹਿੰਦ ਖੂੰਹਦ ਸਾਰੀ ਅਸੀਂ ਵਿੱਚੇ ਵਾਹ ਦਿੰਦੇ ਆ। ਉਸ ਤੋਂ ਬਾਅਦ ਲੇਜ਼ਰ ਲੈਵਲਿੰਗ ਪੈਲੀ ਕਰ ਲਈਦੀ ਆ। ਪੈਲੀ ਲੇਜ਼ਰ ਲੈਵਲਿੰਗ ਕਰਕੇ ਤੇ ਪਹਿਲੋਂ ਜਦੋਂ ਡਰਿੱਲਾਂ ਨਹੀਂ ਹੈਗੀਆਂ, ਜਦੋਂ 13 'ਚ ਚਾਲੂ ਕੀਤਾ, ਉਦੋਂ ਸਾਡਾ ਦੇਸੀ ਤਰੀਕਾ ਹੁੰਦਾ ਸੀ, ਜਿਹੜੀ ਆਪਣੀ ਜ਼ਮੀਨ ਦੀ ਰੀੜ੍ਹ ਦੀ ਹੱਡੀ ਹੁੰਦੀ ਆ ਜੀ ਆਰਗੈਨਿਕ ਮੈਟਰ, ਕਾਰਬਨ ਮਾਦਾ ਜਿਹਨੂੰ ਕਹਿ ਦਿੰਦੇ ਆ, ਉਹ ਚਾਹੀਦਾ 0.40 ਤੋਂ 0.75 ਦੇ ਵਿੱਚ ਵਿੱਚ। ਬਿਲਕੁਲ। ਪਰ ਉਹ ਕਿਸਾਨ ਭਰਾਵਾਂ ਦਾ ਕਿਸੇ ਦਾ 0.19, 0.25, 0.28, ਕੋਈ ਭਰਾ ਜਿਹਦਾ 0.40 ਤੱਕ ਜਾਂਦਾ ਹੋਵੇ। ਅਸੀਂ ਰਹਿੰਦ ਖੂੰਹਦ ਦੇ ਵਿੱਚ ਵਾਹੁੰਦੇ ਤੇ ਸਾਡੇ ਹਰ ਸਾਲ ਹੀ ਮਿੱਟੀ ਦੇ ਟੈਸਟ ਹੁੰਦੇ ਆ ਜੀ। ਕਰਾਉਂਦੇ ਰਹੇ ਅਸੀਂ ਪਹਿਲੋਂ ਸਿਸਟਰ ਅਸਟੇਟ ਆ ਹੁਸ਼ਿਆਰਪੁਰ ਜੀ, ਕਿੰਨੂ ਦਾ ਜਿੱਥੇ ਫਾਰਮ ਉਹਨਾਂ ਤੋਂ। ਬਿਲਕੁਲ। ਉੱਥੇ 16 ਦੇ 16 ਹੀ ਤੱਤ ਚੈੱਕ ਹੁੰਦੇ ਆ। ਸਾਡੇ ਖੇਤਾਂ ਦਾ ਜਿਹੜਾ ਆਰਗੈਨਿਕ ਮੈਟਰ ਆ, 1.10, 1.20, 1.25 ਤੱਕ ਗਿਆ, ਜਿਹੜਾ 0.75 ਤੱਕ ਚਾਹੀਦਾ। ਜਿਹੜਾ ਆਮ ਕਿਸਾਨਾਂ ਦਾ 0.19, 0.20, 0.25 ਤੱਕ ਆਉਂਦਾ, ਸਾਡਾ 1.10 ਤੱਕ ਚੱਲ ਗਿਆ, ਯਾਨੀ ਕਿ ਜਿੰਨਾ ਚਾਹੀਦਾ ਉਦੋਂ ਵੱਧ ਚੱਲ ਗਿਆ ਆਰਗੈਨਿਕ ਮੈਟਰ, ਸਿਰਫ ਰਹਿੰਦ ਖੂੰਹਦ ਵਿੱਚ ਵਾਹੁਣ ਦੇ ਕਾਰਨ।
ਦੋਸਤੋ, ਅਕਸਰ ਜਦੋਂ ਅਸੀਂ ਖੇਤੀਬਾੜੀ ਦੀ ਗੱਲਬਾਤ ਕਰਦੇ ਹਾਂ ਨਾ, ਤੇ ਬਹੁਤ ਸਾਰੀਆਂ ਇੰਟਰਵਿਊਜ਼ ਤੁਸੀਂ ਦੇਖੀਆਂ ਹੋਣੀਆਂ ਜਿਹਦੇ ਵਿੱਚ ਖੇਤੀਬਾੜੀ ਵਿੱਚ ਭਿੰਨਤਾ ਲਿਆਉਣ ਦੀ ਅਸੀਂ ਗੱਲਬਾਤ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ। ਬਹੁਤ ਸਾਰੇ ਲੋਕ ਜਿਹੜੇ ਆ ਉਹ ਰਵਾਇਤੀ ਫਸਲਾਂ ਦੇ ਚੱਕਰ ਵਿੱਚ ਫਸੇ ਹੋਏ ਨੇ ਤੇ ਆਪਣੀ ਜ਼ਮੀਨ ਜਿਹੜੀ ਆ ਉਹਨੂੰ ਉਪਜਾਊ ਬਣਾਉਣ ਵਾਸਤੇ ਬਹੁਤ ਸਾਰੇ ਕਿਸਾਨ ਐਸੇ ਵੀ ਨੇ ਜਿਹੜੇ ਵੱਖ-ਵੱਖ ਤਰੀਕਿਆਂ ਦੀ ਖੇਤੀ ਜਿਹੜੀ ਆ ਉਹ ਕਰਦੇ ਰਹਿੰਦੇ ਆ ਤੇ ਵੱਖ-ਵੱਖ ਉਹਨਾਂ ਨੇ ਹੱਲ ਕੱਢਿਆ ਵਾ ਵੀ ਕਿਵੇਂ ਜਿਹੜੀ ਰਹਿੰਦ ਖੂੰਹਦ ਆ ਉਹਨੂੰ ਬਿਨਾਂ ਸਾੜਨ ਤੋਂ ਕਿਵੇਂ ਅਸੀਂ ਖੇਤੀ ਕਰ ਸਕਦੇ ਆ। ਅੱਜ ਇਹ ਸਾਰੀਆਂ ਗੱਲਾਂ ਦਾ ਹੱਲ ਤੁਹਾਨੂੰ ਦੱਸਾਂਗੇ। ਪਿੱਛੇ ਜਿਹੇ ਆਪਾਂ ਇੱਕ ਡੱਲੇਵਾਲ ਜੀ ਦੀ ਵੀਡੀਓ ਵੀ ਸੁਣੀ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹ ਕਚਰੇ ਦਾ ਹੱਲ ਕੋਈ ਨਹੀਂ, ਜਿਹੜੀ ਰਹਿੰਦ ਖੂੰਹਦ ਹੈ ਨਾ ਫਸਲ ਦੀ, ਇਹਦਾ ਹੱਲ ਕੋਈ ਨਹੀਂ। ਇਸ ਕਰਕੇ ਕਿਸਾਨ ਦੀ ਮਜਬੂਰੀ ਬਣ ਜਾਂਦੀ ਹੈ ਕਿ ਉਹ ਆਪਣੀ ਜਿਹੜੀ ਫਸਲ ਦੀ ਰਹਿੰਦ ਖੂੰਹਦ ਆ, ਉਹਨੂੰ ਅੱਗ ਲਾਉਣੀ ਹੀ ਪੈਂਦੀ ਹੈ ਜਾਂ ਕੰਪਿਊਟਰ ਕਿਰਾਇਆ ਨਹੀਂ ਚੱਲਦਾ। ਇਹ ਉਹਨਾਂ ਦੀ ਵਰਡਿੰਗ ਸੀਗੀ। ਤੇ ਮੇਰੇ ਨਾਲ ਅੱਜ ਵੀਰ ਚਾਨਣ ਸਿੰਘ ਆ। ਚਾਨਣ ਸਿੰਘ ਕਾਮਯਾਬ ਕਿਸਾਨ ਹੈ ਤੇ ਇਹਨਾਂ ਦੇ ਜਿਹੜੀ ਖੇਤੀ ਕਰਨ ਦਾ ਤਰੀਕਾ ਵੀ ਵੱਖਰਾ ਹੈ। ਯਾਨੀ ਇਹਨਾਂ ਨੇ ਇੱਕ ਝੋਨਾ ਦੀ ਜਿਹੜੀ 2013-14 ਤੋਂ ਇਹਨਾਂ ਨੇ ਸ਼ੁਰੂ ਕੀਤਾ। ਗੱਲਬਾਤ ਤਾਂ ਹੁਣ ਚੱਲਦੀ ਹੈ ਨਾ ਸਿੱਧੀ ਬਿਜਾਈ ਦੀ, ਇਹਨਾਂ ਨੇ 13-14 ਤੋਂ ਸ਼ੁਰੂ ਕਰ ਦਿੱਤਾ ਸੀ। ਤੇ ਇਹਨਾਂ ਦੀ ਉਸ ਨੀਤੀ ਨੂੰ ਦੇਖ ਕੇ ਜਿਹੜੇ ਕਿਸਾਨੀ ਦੇ ਜਿਹੜੇ ਅਫਸਰ ਨੇ, ਜਿਹੜੇ ਖੇਤੀਬਾੜੀ ਦੇ ਅਫਸਰ ਨੇ, ਉਹਨਾਂ ਨੇ ਇਸ ਵਿਧੀ ਨੂੰ ਨਾਂ ਹੀ ਦੇ ਦਿੱਤਾ ਚਾਨਣ ਵਿਧੀ। ਚਾਨਣ ਵਿਧੀ ਦੁਆਰਾ ਝੋਨਾ ਬੀਜਿਆ ਗਿਆ। ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਮੇਰੇ ਨਾਲ ਵੀਰ ਚਾਨਣ ਸਿੰਘ ਨੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਵੀ, ਤੇ ਜਿਹੜੇ ਆਪਣੇ ਸਰੋਤੇ ਵੇਖਣ ਡਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਵਾਗਤ ਹੈ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਜੀ, ਬਹੁਤ ਬਹੁਤ ਧੰਨਵਾਦ। ਤੇ ਆਪਾਂ ਗੱਲਬਾਤ ਇੱਥੋਂ ਸ਼ੁਰੂ ਕਰਦੇ ਹਾਂ ਵੀ ਅਕਸਰ ਨਾ ਜਦੋਂ ਅਸੀਂ ਸਵਾਲ ਕਰਦੇ ਹਾਂ ਨਾ ਕਿਸਾਨ ਭਰਾਵਾਂ ਨੂੰ ਵੀ ਅੱਗ ਲਾਉਣ ਤੋਂ ਬਚੋ, ਕਿਉਂਕਿ ਤੁਹਾਡਾ ਜਿਹੜਾ ਮੇਨ ਫੋਕਸ ਰਹਿੰਦਾ ਵਾ ਵੀ ਤੁਸੀਂ ਕਹਿੰਦੇ ਮੈਂ ਕਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਈ, ਵਧੀਆ ਤਰੀਕੇ ਦੀ ਖੇਤੀ ਕਰ ਰਹੇ ਹੋ।
ਹਾਂਜੀ ਹਾਂਜੀ,
ਆਪਾਂ ਇੱਥੋਂ ਕੋਈ ਸ਼ੁਰੂਆਤ ਕਰੀਏ ਵੀ ਉਹ ਰਹਿੰਦ ਖੂੰਹਦ ਦਾ ਤੁਹਾਡੇ ਕੋਲ ਹੱਲ ਕੀ ਹੈ?
ਰਹਿੰਦ ਖੂੰਹਦ ਦਾ ਹੱਲ ਤੇ ਇਹ ਆ ਜੀ, ਜਿਹੜੀ ਤੇ ਕਣਕ ਆਪਾਂ ਬੀਜਣੀ, ਜਿੱਥੇ ਕਣਕ ਬੀਜਣੀ, ਉਹਦਾ ਤੇ ਹੱਲ ਹੀ ਬਹੁਤ ਸੌਖਾ।
ਜੀ ਜੀ,
ਅਸੀਂ ਤੇ ਲਾਉਂਦੇ ਸਬਜ਼ੀ, ਤੁਹਾਨੂੰ ਪਤਾ ਅੱਗੇ ਵੀ ਤੁਸੀਂ ਮੇਰੇ ਕੋਲ ਆਏ ਹੋ, ਗਾਜਰ ਦੀ ਬਿਜਾਈ ਕੀਤੀ।
ਜੀ ਜੀ ਜੀ।
ਤੇ ਕਣਕ ਦਾ ਤੇ ਰਹਿੰਦ ਖੂੰਹਦ ਦਾ ਅਸੀਂ 2017 ਦੇ ਵਿੱਚ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕਰਦੇ ਰਹੇ ਹਾਂ ਜੀ ਉਦੋਂ ਤੋਂ। ਉਸ ਤੋਂ ਬਾਅਦ ਅਸੀਂ ਮੁੜ ਕੇ 2 ਸਾਲ ਲਗਾਤਾਰ ਮਲਚਰ ਮਾਰ ਕੇ ਖੇਤ ਦੇ ਵਿੱਚ, ਰਿਵਰਸੀਬਲ ਪਲੋ ਹੁੰਦੇ, ਸਾਰੀ ਜਿਹੜੀ ਮਿੱਟੀ ਪਲਟ ਕੇ ਕਣਕ ਬੀਜਦੇ ਰਹੇ ਹਾਂ। ਉਹਦੇ ਨਾਲ ਕੀ ਹੋਇਆ ਕਿ ਚਲੋ ਤੇਲ ਖਰਚਾ ਤੇ ਏਕੜ 10 ਕੁ ਲੀਟਰ ਏਕੜ ਦਾ ਵੱਧ ਆਉਂਦਾ, ਪਰ ਉਹਦੇ ਨਾਲ ਆਪਣਾ ਜਿਹੜਾ ਕਣਕ ਦਾ ਝਾੜ ਆ ਪਹਿਲੇ ਸਾਲ ਹੀ, ਇੱਕ ਬੰਨੇ ਤੁਸੀਂ ਭਾਵੇਂ ਅੱਗ ਲਾ ਕੇ ਖੇਤ ਨੂੰ ਬੀਜ ਲਿਓ, ਇੱਕ ਬੰਨੇ ਉਹ ਰਹਿੰਦ ਖੂੰਹਦ ਵਿੱਚ ਵਾਹ ਕੇ ਵੇਖ ਲਿਓ, ਪਲੋ ਫੇਰ ਕੇ, 2 ਕੁਇੰਟਲ ਦਾ ਝਾੜ ਦਾ ਫਰਕ ਪਊਗਾ ਜੀ ਕਣਕ ਵੱਧ ਆਊਗੀ 2 ਕੁਇੰਟਲ।
ਵੱਧ ਆਊਗੀ,
ਇੱਕ ਹੋਰ ਗੱਲ ਆ, ਇੱਕ ਨਾ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮਿੱਟੀ ਟੈਸਟ ਬਹੁਤ ਘੱਟ ਕਿਸਾਨ ਕਰਾਉਂਦੇ ਆ।
ਅੱਛਾ।
ਪਰ ਜਿੰਨੇ ਵੀ ਕਿਸਾਨ ਕਰਾਉਂਦੇ ਆ ਨਾ ਮਿੱਟੀ ਟੈਸਟ, ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਮੇਰੇ ਕੋਲ ਵੀ ਰਿਪੋਰਟਾਂ ਆਈਆਂ, ਚਲੋ ਸੱਜਣ ਮਿੱਤਰ ਘੱਲਦੇ ਰਹਿੰਦੇ ਬਹੁਤ, ਉਹਨਾਂ ਦਾ ਜਿਹੜਾ ਆਪਣੀ ਜ਼ਮੀਨ ਦੀ ਰੀੜ੍ਹ ਦੀ ਹੱਡੀ ਹੁੰਦੀ ਆ ਜੀ, ਆਰਗੈਨਿਕ ਮੈਟਰ, ਕਾਰਬਨ ਮਾਦਾ ਜਿਹਨੂੰ ਕਹਿ ਦਿੰਦੇ ਆ, ਉਹ ਚਾਹੀਦਾ 0.40 ਤੋਂ 0.75 ਦੇ ਵਿੱਚ ਵਿੱਚ।
ਜੀ ਜੀ ਜੀ, ਬਿਲਕੁਲ।
ਪਰ ਉਹ ਕਿਸਾਨ ਭਰਾਵਾਂ ਦਾ ਕਿਸੇ ਦਾ 0.19, 0.25, 0.28, ਕੋਈ ਭਰਾ ਜਿਹੜਾ 0.40 ਤੱਕ ਜਾਂਦਾ ਹੋਵੇ। ਅਸੀਂ ਰਹਿੰਦ ਖੂੰਹਦ ਦੇ ਵਿੱਚ ਵਾਹੁੰਦੇ ਤੇ ਸਾਡੇ ਹਰ ਸਾਲ ਹੀ ਮਿੱਟੀ ਦੇ ਟੈਸਟ ਹੁੰਦੇ ਆ ਜੀ, ਕਰਾਉਂਦੇ ਰਹੇ ਅਸੀਂ ਪਹਿਲੋਂ ਸਿਸਟਰ ਅਸਟੇਟ ਆ ਹੁਸ਼ਿਆਰਪੁਰ ਕਿੰਨੂ ਦਾ ਜਿੱਥੇ ਫਾਰਮ ਉਹਨਾਂ ਤੋਂ, ਉੱਥੇ 16 ਦੇ 16 ਹੀ ਤੱਤ ਚੈੱਕ ਹੁੰਦੇ ਆ।
ਜੀ, ਬਿਲਕੁਲ,
ਸਾਡੇ ਖੇਤਾਂ ਦਾ ਜਿਹੜਾ ਆਰਗੈਨਿਕ ਮੈਟਰ ਆ 1.10, 1.20, 1.25 ਤੱਕ ਗਿਆ, ਜਿਹੜਾ 0.75 ਤੱਕ ਚਾਹੀਦਾ, ਜਿਹੜਾ ਆਮ ਕਿਸਾਨਾਂ ਦਾ 0.19, 20 0.25 ਤੱਕ ਆਉਂਦਾ, ਸਾਡਾ 1.10 ਤੱਕ ਚੱਲ ਗਿਆ, ਯਾਨੀ ਕਿ ਜਿੰਨਾ ਚਾਹੀਦਾ ਉਦੋਂ ਵੱਧ ਚੱਲ ਗਿਆ ਆਰਗੈਨਿਕ ਮੈਟਰ, ਸਿਰਫ ਰਹਿੰਦ ਖੂੰਹਦ ਵਿੱਚ ਵਾਹੁਣ ਦੇ ਕਾਰਨ।
ਰਹਿੰਦ ਖੂੰਹਦ, ਉਹ ਮਤਲਬ ਉਹਦੇ ਨਾਲ ਇਹ ਫਾਇਦਾ ਹੁੰਦਾ ਵੀ ਤੁਹਾਡੀ ਜਿਹੜੀ ਜ਼ਮੀਨ ਹੋਰ ਉਪਜਾਊ ਹੋ ਰਹੀ ਹੈ।
ਉਪਜਾਊ ਹੋ ਰਹੀ ਹੈ ਜੀ, ਮੇਨ ਰੀੜ੍ਹ ਦੀ ਹੱਡੀ। ਬਾਕੀ ਸਾਰੇ ਜਿੰਨੇ ਤੱਤ ਆ, ਉਹ ਸਾਡੀ ਜ਼ਮੀਨ 'ਚ ਪੂਰੇ ਆਉਂਦੇ ਜੀ, ਅੱਜ ਤੱਕ ਕੋਈ ਨਹੀਂ ਘਟਿਆ। ਨਹੀਂ ਤੇ ਜ਼ਿਆਦਾਤਰ ਅਸੀਂ ਵੇਹਨੇ ਆ ਕਿ ਜ਼ਿਆਦਾਤਰ ਜ਼ਮੀਨਾਂ ਦੇ ਵਿੱਚ ਜਿਹੜੇ ਆਪਾਂ ਨੂੰ ਜਿੰਨੇ ਤੱਤ ਚਾਹੀਦੇ, ਉਹ ਉਹਨਾਂ ਦੀ ਮਾਤਰਾ ਘੱਟ ਹੀ ਆਉਂਦੀ ਹੈ। ਇੱਕ ਸਾਡੇ ਜ਼ਮੀਨਾਂ ਦੇ ਵਿੱਚ ਇੱਧਰ ਏਰੀਏ ਦੇ ਵਿੱਚ ਮਾਤਰਾ ਵੱਧ ਆਉਂਦੀ ਹੈ ਲੋਕਾਂ ਦੀ DAP ਦੀ ਬਸ।
ਜੀ, ਜੀ।
DAP ਦੀ ਤੁਹਾਨੂੰ ਪਤਾ ਲੋਕਾਂ ਜੋ DAP ਤੇ ਆਪਣੇ ਕਿਸਾਨ ਭਰਾ ਜ਼ਿਆਦਾ ਰੱਖਦੇ ਆ। ਤੇ DAP ਦੀ ਮਾਤਰਾ ਵੱਧ ਆਉਂਦੀ, ਜਿਹੜਾ ਕਾਰਬਨ ਮਦਨ ਆਰਗੈਨਿਕ ਮੈਟਰ, ਉਹਦੀ ਮੇਨ ਦਿੱਕਤ ਉਹ ਬਹੁਤ ਘੱਟ ਆ। ਤੇ ਉਹ ਰਹਿੰਦ ਖੂੰਹਦ ਜੇ 2 ਸਾਲ ਆਪਾਂ ਵਿੱਚ ਵਾਹ ਲਈਏ ਤੇ ਉਹ ਸਾਰੀ ਦੀ ਸਾਰੀ ਮੰਨ ਲਓ ਉਹਦਾ ਮਸਲਾ ਹੱਲ ਆ, ਆਪਣਾ ਆਰਗੈਨਿਕ ਮੈਟਰ ਜੇ ਵੱਧ ਗਿਆ ਤੇ ਸਾਰਾ ਕੰਮ ਹੀ ਵਧੀਆ ਜੀ।
ਜਦੋਂ ਤੁਸੀਂ ਰਹਿੰਦ ਖੂੰਹਦ ਵਿੱਚੇ ਵਾਹੁੰਦੇ ਹੋ, ਇਹਦੇ ਨਾਲ ਤੁਹਾਨੂੰ ਦਵਾਈਆਂ ਕਿੰਨੀਆਂ ਕੁ ਵਰਤਣ ਦੀ ਲੋੜ ਪੈਂਦੀ ਆ? ਉਹਦੇ ਨਾਲੋਂ ਘੱਟ ਪੈਂਦੀ ਹੈ ਕਿ ਜਾਂ ਓਨੀਆਂ ਹੀ ਵਰਤਣੀਆਂ ਪੈਂਦੀਆਂ ਫਿਰ?
ਜਦੋਂ ਤੇ ਪਹਿਲੇ ਸਾਲ ਅਸੀਂ ਸਾਰਾ ਪਰਾਲ ਝੋਨੇ ਦਾ ਵਿੱਚ ਵਾਹੁਣ ਲੱਗੇ ਆ, ਪਹਿਲੇ 1-2 ਸਾਲ ਸਾਨੂੰ ਜਿਹੜੀ ਯੂਰੀਆ ਦੀ ਮਾਤਰਾ ਵਧਾਉਣੀ ਪਈ।
ਵਧਾਉਣੀ ਪਈ।
ਪਹਿਲੇ ਸਾਲ। ਹਾਂ। ਜੇ ਆਪਾਂ ਐਵੇਂ ਕਹਿ ਦਈਏ ਕਿ ਘਟਾਉਣੀ ਪਈ, ਪਹਿਲੇ 2 ਸਾਲ ਵਧਾਉਣੀ ਪਈ। ਹਾਂ। ਪਰ ਹੁਣ ਘਟਦੀ ਘਟਦੀ ਜਿੱਥੇ ਝੋਨੇ ਦੇ ਵਿੱਚ ਸਾਡੇ DSR ਝੋਨੇ ਜੀ ਸਾਰੇ ਇੱਧਰ ਸਾਹਮਣੇ ਤੁਸੀਂ ਵੇਖ ਲਓ। ਸਾਰੇ DSR ਕੀਤੇ ਤੇ DSR ਦੇ ਵਿੱਚ ਆਮ ਆਪਾਂ ਕਹਿ ਦਿੰਨੇ ਆ ਵੀ ਕੱਦੂ ਵਾਲੇ ਝੋਨੇ ਨਾਲੋਂ ਇੱਕ ਬੈਗ ਵੱਧ ਯੂਰੀਆ ਲੈਂਦਾ ਹੈ। ਵਾਹ। ਪਰ ਸਾਡੇ ਹੁਣ ਕਿੰਨਾ ਚਿਰ ਹੋ ਗਿਆ ਸਾਰਾ ਰਹਿੰਦ ਖੂੰਹਦ ਦੇ ਵਿੱਚ ਵਾਹੁੰਦਿਆਂ ਨੂੰ, ਸਾਡੇ ਜਿਹੜੇ DSR ਵਾਲੇ ਝੋਨੇ ਵੀ ਆ, ਸਾਡੇ ਏਰੀਏ ਦੇ ਵਿੱਚ ਜਿਹੜੇ ਕੱਦੂ ਵਾਲੇ ਝੋਨੇ ਹੋਰ ਭਰਾਵਾਂ ਨੇ ਲਾਏ ਆ, ਉਹਦੇ ਨਾਲੋਂ ਘੱਟ ਸਾਡੀ ਹੁਣ ਖਾਦ ਲੈਣ ਲੱਗ ਪਏ DSR ਵਾਲਾ ਝੋਨਾ। ਇੰਨਾ ਫਰਕ ਪੈ ਗਿਆ ਜੀ, ਯਾਨੀ ਕਿ ਖਾਦਾਂ ਹੁਣ ਘਟ ਗਈਆਂ। ਪਹਿਲੇ 2 ਸਾਲ ਫਰਕ ਪੈਂਦਾ, ਪਹਿਲੇ 2 ਸਾਲ ਆਪਾਂ ਨੂੰ ਵੱਧ ਲਾਉਣੀ ਪੈਂਦੀ, ਮੁੜ ਕੇ ਜਦੋਂ ਫਿਰ ਆਪਾਂ ਜਿਹੜਾ ਆਪਾਂ ਮਲਚਰ ਮਾਰ ਕੇ ਪਲਟਾ ਮਾਰਦੇ ਆਂ, ਪਲੋ ਫੇਰਦੇ ਆਂ, ਉਹ ਅਗਲੇ ਸਾਲ ਜਦੋਂ ਆਪਾਂ ਉਹੀ ਜਦੋਂ ਫੇਰ ਪਲਟਾ ਮਾਰਦੇ ਆਂ, ਜਿਹੜੀ ਰਹਿੰਦ ਖੂੰਹਦ ਗਲੀ, ਉਹ ਸਾਰਾ ਹਿਸਾਬ ਨਾਲ ਰੂੜੀ ਬਣੀ ਹੁੰਦੀ ਇੱਕ ਹਿਸਾਬ ਦੀ। ਜੀ, ਜੀ। ਉਹ ਸਾਰੀ ਜਦੋਂ ਬਾਹਰ ਆਉਂਦੀ ਹੈ, ਫਿਰ ਦੂਜੇ ਸਾਲ ਆਪਾਂ ਨੂੰ ਜਿਹੜੀਆਂ ਖਾਦਾਂ ਦੂਜੇ ਤੀਜੇ ਸਾਲ ਜਾ ਕੇ ਹੌਲੀ ਹੌਲੀ ਘਟਦੀਆਂ ਘਟਦੀਆਂ ਫਰਕ ਪੈ ਜਾਂਦਾ ਜੀ 2 ਸਾਲ।
ਮਤਲਬ 2 ਸਾਲ ਬਾਅਦ ਫਰਕ ਪੈ ਜਾਂਦਾ। ਜਿਸ ਤਰ੍ਹਾਂ ਨਾ ਪਿੱਛੇ ਜਿਹੇ ਆਪਾਂ ਇੱਕ ਡੱਲੇਵਾਲ ਜੀ ਦਾ ਬਿਆਨ ਤੁਸੀਂ ਵੀ ਸੁਣਿਆ ਹੋਊਗਾ। ਹਾਂਜੀ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਵੀ ਕਿਸਾਨ ਜਦੋਂ ਵਿੱਚੇ ਵਾਹੁੰਦਾ ਨਾ ਰਹਿੰਦ ਖੂੰਹਦ, ਤੇ ਕੰਪਿਊਟਰ ਵਾਲਾ ਕਰਾਹਾ ਨਹੀਂ ਸਾਡਾ ਚੱਲਦਾ, ਇਸ ਕਰਕੇ ਸਾਡੀ ਮਜਬੂਰੀ ਬਣ ਜਾਂਦੀ ਅੱਗ ਲਾਉਣਾ।
ਕੰਪਿਊਟਰ ਕਰਾਹਾ ਜੀ, ਜੇ ਤੇ ਆਪਾਂ ਸਿੱਧਾ ਮੰਨ ਲਓ ਏਦਾਂ ਖੇਤ ਆ, ਤੇ ਜੇ ਤੇ ਆਪਾਂ ਤਵੀਆਂ ਚਲਾ ਤੀਆਂ, ਫੇਰ ਤੇ ਨਹੀਂ ਚੱਲਣਾ। ਜੇ ਮਲਚਰ ਮਾਰ ਕੇ ਕਣਕ, ਜਿਹੜਾ ਝੋਨੇ ਦੀ ਰਹਿੰਦ ਖੂੰਹਦ ਨੂੰ ਪਲੋ ਮਾਰ ਦਾਂਗੇ, ਉੱਤੇ ਕੰਪਿਊਟਰ ਕਰਾਹਾ ਚੱਲੂਗਾ। ਹਾਂ। ਕਣਕ ਵੱਢ ਕੇ ਤੂੜੀ ਬਣਾਉਣ ਤੋਂ ਬਾਅਦ ਸਾਰਾ ਕੁਝ ਅਸੀਂ ਵਿੱਚ ਇਹ ਵਾਹੁੰਦੇ ਜੇ ਜੋ ਬਚਦਾ ਜੀ। ਤੇ ਹਰ ਸਾਲ ਹੀ ਲੇਜ਼ਰ ਲੈਵਲਿੰਗ, ਮੇਰੇ ਤੋਂ ਵੀਡੀਓ ਵੀ ਹੈਗੀਆਂ, ਮੈਂ ਤੁਹਾਨੂੰ ਦਿਖਾ ਦੂੰ, ਸਾਰਾ ਲੇਜ਼ਰ ਲੈਵਲਿੰਗ ਚੱਲਦੇ ਜੀ, ਵਧੀਆ ਚੱਲਦੇ, ਚੱਲਦਾ ਕਿਉਂ ਨਹੀਂ, ਸਭ ਕੁਝ ਹੁੰਦਾ। ਹੁਣ ਸਾਡੇ ਕੋਲ ਮੱਕੀ ਸੀ, ਮੱਕੀ ਦੀ ਰਹਿੰਦ ਖੂੰਹਦ ਸੀ, ਕੰਬਾਈਨ ਨਾਲ ਵਢਾਈ, 12-12 ਫੁੱਟ ਮੱਕੀ ਸੀ, ਉਹ ਵੀ ਸਭ ਕੁਝ ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਸਾਰਾ ਕੁਝ ਵਿੱਚ ਹੀ।
ਕਿਹੜੀ ਕਿਹੜੀ ਫਸਲ ਉਗਾ ਰਹੇ ਹੋ ਹੁਣ ਤੱਕ?
ਫਸਲਾਂ ਸਬਜ਼ੀਆਂ ਤੇ ਲਗਭਗ ਅਸੀਂ ਜ਼ਿਆਦਾਤਰ ਸਾਰੀਆਂ ਹੀ ਬੀਜੀਆਂ ਜੀ ਹੁਣ ਤੱਕ। ਅੱਛਾ। ਪਰ ਹੁਣ ਅਸੀਂ ਜਿਹੜੀ ਮੇਨ ਆ ਸਾਡੀ ਸਬਜ਼ੀਆਂ ਦੀ ਫਸਲ ਆ, ਉਹ ਸਾਡੀ ਗਾਜਰ ਆ ਜੀ ਮੇਨ। ਮੁੱਖ ਫਸਲ ਸਾਡੀ ਗਾਜਰ ਦੀ ਤੇ ਸ਼ਲਗਮ ਦੀ।
ਹਾਂ, ਹਾਂ।
ਤੇ ਕਣਕ ਝੋਨਾ ਤੇ ਆਪਣਾ ਹੈਗਾ ਹੀ ਆ ਜੀ। ਕਣਕ ਅਸੀਂ ਬਹੁਤ ਘਟਾ ਤੀ, ਕਣਕ ਦੀ ਥਾਂ ਤੇ ਅਸੀਂ ਗਾਜਰ ਤੇ ਸ਼ਲਗਮ ਲੈ ਆਂਦੇ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜੀ ਫਰਵਰੀ ਦੇ ਵਿੱਚ ਜਾਂ ਜਨਵਰੀ ਅਖੀਰ ਦੇ ਵਿੱਚ ਮੱਕੀ ਆਉਂਦੀ ਆ, ਉਹ ਸਾਡੇ ਕੋਲ ਹੁੰਦੀ ਆ।
ਜ਼ਿਆਦਾਤਰ ਨਾ ਕਿਸਾਨਾਂ ਦਾ ਇਹ ਵੀ ਮਿਹਣਾ ਰਹਿੰਦਾ ਵਾ ਵੀ ਸਾਨੂੰ ਚੰਗਾ ਭਾਅ ਮਿਲੇ, ਸਾਨੂੰ ਫਸਲਾਂ ਦੇ ਵਿੱਚ ਭਿੰਨਤਾ ਤਾਂ ਹੀ ਸਾਨੂੰ ਲਿਆਉਣ ਦਾ ਫਾਇਦਾ। ਮੰਡੀਕਰਨ ਨਹੀਂ ਹੁੰਦਾ, ਮੰਡੀਕਰਨ ਦਾ ਜ਼ਿਆਦਾ ਪੰਗਾ।
ਮੰਡੀਕਰਨ ਦਾ ਤੇ ਇਹ ਆ ਜੀ, ਗਾਜਰ ਲਾਉਂਦਿਆਂ ਨੂੰ ਸਾਨੂੰ ਕੋਈ 10 ਕੁ ਸਾਲ ਹੋ ਗਏ ਆ। ਹਾਂ। ਤੇ ਵੇਂਹਦੇ ਆਉਂਦੇ, ਤੁਹਾਨੂੰ ਮੈਂ ਦੱਸਦਾ, ਅਸੀਂ ਗਾਜਰ 3 ਰੁਪਈਏ ਕਿਲੋ ਤੱਕ ਵੀ ਵੇਚੀ ਜੇ, ਜਦੋਂ ਲੇਬਰਾਂ ਦੇ ਖਰਚੇ ਮਸਾਂ ਪੂਰੇ ਹੋਏ ਆ। ਤੇ ਕਈ ਸਾਲ ਵਿੱਚ ਇਹੋ ਜਿਹੇ ਵੀ ਆਏ ਤੇ ਅਸੀਂ 35 ਰੁਪਈਏ ਕਿਲੋ ਵੀ ਗਾਜਰ ਵੇਚੀ ਜੇ। ਉਹਦਾ ਤੇ ਇਹ ਆ ਵੀ ਜਿਹੜਾ ਪ੍ਰਾਈਵੇਟ ਮੰਡੀਕਰਨ ਦੇ ਰੇਟ ਵੱਧਦੇ, ਜਦੋਂ ਜਿਹੜੇ ਸਾਲ ਫਸਲ ਜ਼ਿਆਦੀ ਲੱਗ ਗਈ, ਹਾਂ ਹਾਂ, ਉਸ ਸਾਲ ਰੇਟ ਘਟਣੇ, ਜਿਹੜੇ ਸਾਲ ਘਟ ਗਈ, ਉਸ ਸਾਲ ਵਧਣੇ। ਤੇ ਜਿਹੜੀ ਬੰਦਾ ਇੱਕ ਚੀਜ਼ ਆਪਾਂ ਲਾਉਣ ਲੱਗ ਪਏ, ਬਸ ਉਹਦੇ ਮਗਰ ਪਏ ਰਹੀਏ। ਇਹ ਨਹੀਂ ਵੀ ਇੱਕ ਸਾਲ ਲਾ ਕੇ ਘਾਟਾ ਪੈ ਗਿਆ ਤੇ ਆਪਾਂ ਛੱਡਤੀ। ਹਾਂ। ਜਿਹੜੇ ਸਾਲ ਅਸੀਂ ਪਹਿਲੇ ਸਾਲ ਗਾਜਰ ਲਾਈ ਸੀ, ਉਸ ਸਾਲ ਦੀ ਮੈਂ ਗੱਲ ਕਰਦਾ, ਉਸ ਸਾਲ ਅਸੀਂ 3 ਰੁਪਈਏ ਗਾਜਰ ਵੇਚੀ ਸੀ। ਤੇ ਜੇ ਮੰਨ ਲਓ ਅਸੀਂ ਉਸ ਸਾਲ ਹੀ ਗਾਜਰ ਛੱਡ ਦਿੰਦੇ, ਤੇ ਅਸੀਂ ਉਦੋਂ ਲਗਾਤਾਰ ਲਾਉਂਦੇ ਰਹੇ, ਅਸੀਂ 35 ਰੁਪਈਏ ਕਿਲੋ ਵੇਚੀ। ਤੇ ਜਿਹੜੀ ਮੱਕੀ ਆ, ਮੱਕੀ ਦਾ ਇਹ ਹੈ ਕਿ ਮੱਕੀ ਦਾ ਇਸ ਵਾਰ ਤੇ ਰੇਟ ਵਧੀਆ ਹੈ, ਕਈ ਵਾਰ ਰੇਟ ਘੱਟ ਹੁੰਦਾ ਹੈ, ਪਰ ਜਿਹੜਾ ਜ਼ਿਮੀਂਦਾਰ ਸਟੋਰੇਜ ਕਰ ਸਕਦਾ ਹੈ, ਆਪਦੇ ਕੋਲ ਉਹਦੇ ਕਪੈਸਿਟੀ ਹੈਗੀ ਆ। ਹਾਂ। ਮੱਕੀ ਦਾ ਤੁਸੀਂ ਕਿਤੇ ਵੇਖ ਲਿਓ, ਸੀਜ਼ਨ ਦੇ ਵਿੱਚ ਜੋ ਰੇਟ ਹੋਊਗਾ, ਉਦੋਂ 5-6 ਮਹੀਨਿਆਂ ਬਾਅਦ 400 ਰੁਪਈਏ ਤੋਂ ਲੈ ਕੇ ਕਈ ਵਾਰ 1000-1000 ਰੁਪਈਏ ਤੱਕ ਵੱਧ ਜਾਂਦੀ ਹੈ। ਬਸ ਆਪਾਂ ਸਟੋਰ ਨਹੀਂ ਕਰਦੇ ਜਿਹੜੀ ਫਸਲ ਘਰੇ।
ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਖੇਤਾਂ ਦੀ ਤੁਸੀਂ ਇਸ ਵੇਲੇ ਖੇਤੀ ਕਰ ਰਹੇ ਹੋ?
ਅਸੀਂ 35 ਕੁ ਏਕੜ ਦੀ ਖੇਤੀ ਕਰਦੇ ਹਾਂ ਜੀ।
35 ਏਕੜ ਦੀ?
ਹਾਂਜੀ।
ਤੇ ਇੱਕ ਤਾਂ ਹੋ ਗਿਆ ਤੁਹਾਡਾ ਸਬਜ਼ੀਆਂ ਦਾ।
ਹਾਂਜੀ।
ਇੱਕ ਨਾਲ ਮੱਕੀ ਦਾ ਹੋ ਗਿਆ, ਝੋਨਾ, ਕਣਕ। ਹਾਂਜੀ। ਹੋਰ ਕਿਹੜੀ ਕਿਹੜੀ ਫਸਲ ਬੀਜਦੇ?
ਹੋਰ ਅਸੀਂ ਨਾਸ਼ਪਾਤੀ ਦਾ ਬਾਗ ਲਾਇਆ ਜੀ ਪਿਛਲੇ ਕੋਈ 4 ਕੁ ਸਾਲ ਤੋਂ।
ਅੱਛਾ ਜੀ।
ਤੇ ਇਹ ਜਦੋਂ ਤਿਆਰ ਹੋ ਗਿਆ, ਫਿਰ ਗਾਂਹ ਹੋਰ ਵਧਾਵਾਂਗੇ, ਕਿਉਂਕਿ ਇੱਕੇ ਦਮ ਆਪਾਂ ਸਾਰਾ ਲਾ ਨਹੀਂ ਸਕਦੇ। ਏਕੜ ਤੁਸੀਂ ਵੇਖ ਲਓ ਵੀ ਆਮਦਨ ਰੁਕੀ ਵਾਲਾ ਹਿਸਾਬ ਹੀ ਆ, ਇਹਦੇ ਵਿੱਚ ਹੋਰ ਕੋਈ ਫਸਲ ਹੋਣੀ ਨਹੀਂ, ਮੱਕੀ ਹੋ ਜੂ ਜਾਂ ਥੱਲੇ ਵਾਲੀ ਸਬਜ਼ੀ ਥੋੜ੍ਹੀ ਬਹੁਤੀ ਹੋ ਜੂਗੀ। ਤੇ ਜਿਹੜੀ ਆਪਣੀ ਰਵਾਇਤੀ ਫਸਲਾਂ ਕਣਕ, ਝੋਨਾ, ਉਹ ਤੇ ਇਹਦੇ ਵਿੱਚ ਹੁੰਦਾ ਨਹੀਂ ਆ। ਇਹ ਕਰਕੇ ਜਦੋਂ ਇਹ ਤਿਆਰ ਹੋ ਗਿਆ, ਫਿਰ ਅਸੀਂ ਬਾਗ ਹੋਰ ਵਧਾਵਾਂਗੇ।
ਬਾਗ ਹੋਰ ਵਧਾਓਗੇ।
ਹਾਂਜੀ।
ਹੁਣ ਆਪਾਂ ਆ ਜਾਈਏ ਤੁਹਾਡੀ ਜਿਹੜੀ ਨਵੀਂ ਵਿਧੀ ਦੁਆਰਾ ਤੁਸੀਂ ਝੋਨਾ ਬੀਜਦੇ ਹੋ।
ਹਾਂਜੀ।
ਉਹ ਕਿਹੜੀ ਵਿਧੀ ਆ ਤੇ ਜਿਹਦੇ ਨਾਲ ਪਾਣੀ ਦੀ ਤੁਸੀਂ ਆਂਹਦੇ ਵੇਸਟੇਜ ਘੱਟ ਹੁੰਦੀ ਆ, ਤੇ ਕਿਸ ਤਰ੍ਹਾਂ, ਕੀ ਤਰੀਕਾ ਉਹਦਾ?
ਇਹ ਜੀ DSR ਆ, ਡਾਇਰੈਕਟ ਸੋਇੰਗ ਰਾਈਸ, ਸਿੱਧੀ ਬਿਜਾਈ ਕਹਿ ਦਿੰਦੇ ਆ ਆਮ, ਹੁਣ ਚੱਲਿਆ।
ਹਾਂਜੀ।
ਇਹ ਨਾ ਚਲੋ ਸਿੱਧੀ ਬਿਜਾਈ ਦਾ ਤੇ ਚੱਲਿਆ ਹੁਣ ਜ਼ਿਆਦਾਤਰ, ਕੀ ਸਿੱਧੀ ਬਿਜਾਈ ਤੁਹਾਨੂੰ ਪਤਾ ਆਮ ਹੀ ਬਹੁਤ ਪਿੰਡਾਂ 'ਚ ਹੋਣ ਲੱਗ ਪਈ।
ਬਿਲਕੁਲ, ਬਿਲਕੁਲ।
ਪਰ ਅਸੀਂ ਉਦੋਂ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ, ਅਸੀਂ 2013 ਦੇ ਵਿੱਚ ਪਹਿਲੇ ਸਾਲ ਕੀਤੀ। ਉਦੋਂ ਅਸੀਂ 2 ਏਕੜ ਤੋਂ ਕੀਤੀ ਤੇ ਵਧਾਉਂਦੇ ਵਧਾਉਂਦੇ ਹੁਣ ਜ਼ਿਆਦਾਤਰ ਜਿੰਨਾ ਅਸੀਂ ਝੋਨਾ ਲਾਉਂਦੇ ਆਂ, ਹਾਂ, ਜਿਹੜੇ ਮੱਕੀ ਵਾਲੇ ਖੇਤ ਉਹਨਾਂ ਨੂੰ ਛੱਡ ਕੇ, ਕਿਉਂਕਿ ਉਹਨਾਂ 'ਚ ਸਿੱਧੀ ਬਿਜਾਈ ਹੋਣੀ ਨਹੀਂ, ਤੁਹਾਨੂੰ ਪਤਾ ਲੇਟ ਹੋ ਜਾਂਦਾ। ਬਾਕੀ ਸਾਰੀ ਦੀ ਸਾਰੀ ਅਸੀਂ DSR ਕਰਦੇ ਆਂ ਜੀ।
DSR ਕਰਦੇ। ਉਹਦਾ ਤਰੀਕਾ ਕੀ ਆ? ਸਟਾਰਟਿੰਗ ਤੋਂ ਖੇਤ ਦੇ ਵਿੱਚ ਕਿੰਨਾ ਕੁ ਮੋਇਸਚਰ ਚਾਹੀਦਾ ਹੈ, ਕੀ ਉਹਦਾ ਕਿੰਨਾ ਕੁ ਉਹਨੂੰ ਚਾਹੀਦਾ ਆਪਣਾ ਸਾਰਾ, ਕਿੰਨੀ ਵਾਰੀ ਵਾਹੀ ਵੂਹੀ ਕਰਦੇ ਉਹਨੂੰ?
ਤਰੀਕਾ ਉਹਦਾ ਕੋਈ ਨਹੀਂ ਜੀ, ਕਣਕ ਜਦੋਂ ਤੂੜੀ ਬਣਾ ਲੈਂਦੇ ਆ, ਰਹਿੰਦ ਖੂੰਹਦ ਸਾਰੀ ਅਸੀਂ ਵਿੱਚੇ ਵਾਹ ਦਿੰਦੇ ਆ। ਉਸ ਤੋਂ ਬਾਅਦ ਲੇਜ਼ਰ ਲੈਵਲਿੰਗ ਪੈਲੀ ਕਰ ਲਈਦੀ ਆ। ਪੈਲੀ ਲੇਜ਼ਰ ਲੈਵਲਿੰਗ ਕਰਕੇ ਤੇ ਪਹਿਲੋਂ ਜਦੋਂ ਡਰਿੱਲਾਂ ਨਹੀਂ ਹੈਗੀਆਂ, ਜਦੋਂ 13 'ਚ ਚਾਲੂ ਕੀਤਾ, ਹਾਂ, ਹਾਂ, ਹਾਂ। ਉਦੋਂ ਸਾਡਾ ਦੇਸੀ ਤਰੀਕਾ ਹੁੰਦਾ ਸੀ, ਜਿਹੜੀ ਆਪਣੀ ਕਣਕ ਵਾਲੀ ਡਰਿੱਲ ਆ, ਉਹਦੇ ਨਾਲ ਅਸੀਂ ਦੇ ਕੇ ਨਾ ਛੱਟਾ ਅਗਾੜੀ 8 ਕਿਲੋ ਬੀਜ ਦਾ। ਪਹਿਲੇ ਸਾਲ ਅਸੀਂ 10 ਕਿਲੋ ਬੀਜ ਤੋਂ ਚਾਲੂ ਕੀਤਾ ਸੀ। ਹੁਣ ਤੇ ਅਸੀਂ ਘਟਾਉਂਦੇ ਘਟਾਉਂਦੇ ਤੁਹਾਨੂੰ ਵਿਖਾਉਂਦੇ ਆ, ਜਿਹੜੇ ਖੇਤ 'ਚ ਹੀ 4.5 ਕਿਲੋ ਇੱਧਰ ਬੀਜ ਪਿਆ। ਤੇ 10 ਕਿਲੋ ਤੋਂ ਚਾਲੂ ਕਰਕੇ ਤੇ ਮੁੜ ਕੇ 8 ਕਿਲੋ ਤੇ ਆ ਗਏ, 7 ਕਿਲੋ ਤੇ ਆ ਗਏ। ਖੇਤ 'ਚ ਹੀ ਛੱਟਾ ਦੇ ਕੇ ਕਣਕ ਵਾਲੀ ਡਰਿੱਲ ਨਾਲ ਉਹਦੇ 'ਚ ਸਿਆੜ ਕੱਢ ਦੇਣੇ। ਜੀ। ਫੇਰ ਉਹਨੂੰ ਪਾਣੀ ਨਾਲ ਖੇਤ ਨਾਲ ਭਰ ਦੇਣਾ।
ਪਤਲਾ ਪਤਲਾ ਪਾਣੀ, ਬਹੁਤੇ ਪਾਣੀ ਇਹ ਨਹੀਂ ਵੀ ਆਪਾਂ ਟੱਕੇ ਲਵਾ ਦੇਣੇ।
ਕਿੰਨੇ ਦਿਨਾਂ ਬਾਅਦ ਲਾਉਣਾ ਪਾਣੀ?
ਪਾਣੀ ਜਿਹੜਾ ਉਹ ਨਾਲ ਦੀ ਨਾਲ ਹੀ ਲਾਉਣਾ। ਅਸੀਂ ਸੁੱਕੇ ਵਾਲੀ ਬਿਜਾਈ ਕਰਦੇ ਹਾਂ, ਅਸੀਂ ਤਰ ਵੱਤਰ ਵਾਲੀ ਨਹੀਂ ਕਰਦੇ। ਬਿਜਾਈਆਂ ਦੋ ਆ, ਇੱਕ ਆ ਗਿੱਲੇ ਵਾਲੀ ਤਰ ਵੱਤਰ ਵਾਲੀ, ਇੱਕ ਹੈਗੀ ਸੁੱਕੇ ਵਾਲੀ।
ਤਰ ਵੱਤਰ ਵਾਲੀ ਜਿਹੜੀ ਆ, ਉਹ ਕਿੰਨੀ ਕੁ ਮੋਇਸਚਰ ਮੰਗਦੀ ਹੈ?
ਤਰ ਵੱਤਰ ਵਾਲੀ ਜਿਹਦੇ ਫੁੱਲ ਮੋਇਸਚਰ ਚਾਹੀਦਾ ਜੇ ਕਰਨੀ ਆ ਤੇ।
ਮਤਲਬ ਚਿਕੜੀ ਜਿਹੀ ਹੋਵੇ।
ਚਿਕੜੀ ਜਿਹੀ, ਪਰ ਸਾਡੀਆਂ ਜ਼ਮੀਨਾਂ ਡਾਕਰ ਆ ਪੂਰੀਆਂ ਭਾਰੀਆਂ, ਇਹਨਾਂ ਦੇ ਵਿੱਚ ਸਿੱਲ ਨਹੀਂ ਜ਼ਿਆਦਾ ਸਮਾਂ ਰਹਿੰਦੀ, ਤਾਂ ਕਰਕੇ ਅਸੀਂ ਤਰ ਵੱਤਰ ਵਾਲੀ ਕਰਦੇ ਨਹੀਂ ਇਹਨਾਂ ਦੇ ਵਿੱਚ।
ਤਰ ਵੱਤਰ ਵਾਲੀ।
ਤਰ ਵੱਤਰ ਵਾਲੀ।
ਕਈ ਵਾਰੀ ਨਾ ਇੱਕ ਦੋ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਯਾਰ, ਕਹਿੰਦੇ ਅਸੀਂ ਵੀ ਸਿੱਧੀ ਬਿਜਾਈ ਕੀਤੀ ਸੀ, ਪਰ ਬਾਅਦ ਦੇ ਵਿੱਚ ਉਹਦੇ ਵਿੱਚ ਗੁੱਲੀ ਡੰਡਾ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਆ ਨਾ ਬੂਝੇ ਬਾਝੇ ਜਿਹੇ ਉੱਗੇ, ਉਹ ਸਾਨੂੰ ਤੇ ਮੁੜ ਕੇ ਦੁਬਾਰਾ ਵਾਹੁਣਾ ਹੀ ਪਿਆ। ਉਹ ਉਹਨਾਂ ਦਾ ਕੀ ਕਾਰਨ ਸੀ?
ਉਹ ਤੇ ਵੀਰ ਜੀ ਚੱਕਰ ਇਹ ਹੈ ਕਿ ਜਿਹੜੀ DSR ਆ ਨਾ, ਜੇ ਤੇ ਆਪਾਂ ਪਹਿਲਾ ਇੱਕ ਮਹੀਨਾ ਇਹਦਾ ਫੁੱਲ ਚੜ੍ਹ ਕੇ ਰਹਿ ਲਾਂਗੇ, ਇਹ ਨਹੀਂ ਆ ਵੀ ਇਹਦਾ ਖਪਾ ਘੱਟ ਆ ਦੂਜੇ ਝੋਨੇ ਨਾਲ ਜਾਂ ਕੁਝ, ਬਸ ਇਹਦੇ ਵਿੱਚ ਜਿਹੜੀ ਲੇਬਰ ਦੀ ਬਚਤ ਹੈਗੀ ਆ, ਜਿਹੜੀ ਆਪਾਂ ਲੇਬਰ ਉਦੋਂ ਲੱਭਦੀ ਨਹੀਂ ਮੌਕੇ ਤੇ।
ਹਾਂ ਹਾਂ
ਇਹਦੇ ਵਿੱਚ ਇੱਕ ਮਹੀਨਾ ਆਪਾਂ ਨੂੰ ਚੜ੍ਹ ਕੇ ਰਹਿਣਾ ਪੈਣਾ ਪੂਰਾ, ਦਵਾਈ ਟਾਈਮ ਸਿਰ ਕਰਨੀ ਪੈਣੀ ਆ। ਪਹਿਲੇ ਨੰਬਰ ਤੇ ਪੈਂਡੀਮਾਈਸਲੀਨ ਬੀਜ ਕੇ ਪਾਣੀ ਲਾ ਕੇ ਮਗਰ ਦੀ ਮਗਰ ਸਾਥੀ ਦੀ ਸਪਰੇਅ। ਉਸ ਤੋਂ ਬਾਅਦ ਜਿਵੇਂ ਚਲੋ ਪਹਿਲੋਂ ਤੇ ਨੋਮਨੀ ਗੋਲਡ ਹੀ ਆਉਂਦੀ ਸੀ, ਹੁਣ ਨਾ ਆਪਣੇ ਏਰੀਏ ਜ਼ਿਆਦਾ ਦਿੱਕਤ ਆਉਂਦੀ ਘੋੜੇ ਘਾਹ ਦੀ, ਤੇ ਘੋੜੇ ਘਾਹ ਤੋਂ ਹੁਣ ਜਿਵੇਂ ਰਾਈਸਟਾਰ ਆ ਗਈਆਂ, ਦਵਾਈਆਂ ਵਧੀਆ ਆ ਗਈਆਂ। ਕੋਈ ਜਦੋਂ ਆਪਾਂ ਦਵਾਈ ਤੋਂ 2-4 ਦਿਨ ਵੀ ਲੇਟ ਹੋ ਜਾਂਦੇ ਆ ਨਾ, ਤੇ ਨਦੀਨ ਵੱਡਾ ਹੋ ਜਾਂਦਾ ਔਰ ਫਿਰ ਕੰਟਰੋਲ ਨਹੀਂ ਹੁੰਦਾ। ਇਹ ਬਸ ਧਿਆਨ, ਪਹਿਲਾ ਇੱਕ ਮਹੀਨਾ ਧਿਆਨ ਦੀ ਲੋੜ ਆ, ਮੁੜ ਕੇ ਬਸ ਇਹਦੇ ਨਾਲ ਦੇ ਨਜ਼ਾਰੇ ਹੀ ਨਹੀਂ ਜੀ।
ਆਪਾਂ ਸਟਾਰਟਿੰਗ ਤੇ ਝੋਨਾ ਕੇਰ ਦਿੱਤਾ।
ਹਾਂਜੀ।
ਹੁਣ ਕਿੰਨੇ ਦਿਨਾਂ ਬਾਅਦ ਉਹਨੂੰ ਪਾਣੀ ਦੇਣਾ? ਨਾਲ ਦੀ ਨਾਲ ਪਹਿਲੇ ਤੁਸੀਂ ਕਿਹਾ?
ਅਸੀਂ ਤਾਂ ਸੁੱਕੇ ਵਾਲੀ ਬਿਜਾਈ ਇਹ ਨਾਲ ਦੀ ਨਾਲ ਹੀ ਦਿੰਦੇ ਆ।
ਉਸ ਤੋਂ ਬਾਅਦ ਦਵਾਈ ਦੀ ਆਦਤ ਆ ਰਹੀ ਹੈ, ਕਿੰਨੇ ਦਿਨਾਂ ਬਾਅਦ?
ਦਵਾਈ ਜਦੋਂ ਪਾਣੀ ਲਾਤਾ ਤੇ ਅਗਲੇ ਦਿਨ, ਜਿਵੇਂ ਅੱਜ ਪਾਣੀ ਲਾਇਆ, ਅਗਲੇ ਦਿਨ ਸ਼ਾਮ ਦੇ ਟਾਈਮ।
ਹਾਂ, ਕਿਹੜੀ ਦਵਾਈ?
24 ਤੋਂ 48 ਘੰਟਿਆਂ ਦੇ ਵਿੱਚ।
ਪਾਉਂਦੇ ਹੋ?
ਪੈਂਡਾਮਾਈਥਲੀਨ ਪਲੱਸ ਸਾਥੀ। 1 ਲੀਟਰ ਪੈਂਡਾਮਾਈਥਲੀਨ ਤੇ 100 ਤੋਂ ਜਾਂ 80 ਗ੍ਰਾਮ ਸਾਥੀ ਤੇ 150 ਤੋਂ 200 ਲੀਟਰ ਪ੍ਰਤੀ ਏਕੜ ਦਾ ਪਾਣੀ।
ਕਿੰਨੇ ਦਿਨਾਂ ਬਾਅਦ ਆਖਿਆ ਜੀ?
ਜਿਵੇਂ ਅੱਜ ਪਾਣੀ ਲਾਤਾ, ਪਾਣੀ ਲਾਉਣ ਤੋਂ 24 ਤੋਂ 48 ਘੰਟਿਆਂ ਦੇ ਵਿੱਚ।
48 ਘੰਟੇ।
ਇੱਕ ਇਹ ਆ ਵੀ ਇਹ ਕਰਨੀ ਸ਼ਾਮ ਦੇ ਟਾਈਮ ਆ, ਜੇ ਦੁਪਹਿਰੇ ਕਰਦੀ ਫਿਰ ਅਸਰ ਘੱਟ ਕਰਦੀ, ਸ਼ਾਮ ਦੇ ਟਾਈਮ ਠੰਡੇ ਹੀ ਸਪਰੇਅ ਹੋਵੇ, ਉਹਦੇ ਨਾਲ ਦੀ ਰੀਸ ਨਹੀਂ ਜੀ।
ਉਹ ਤੋਂ ਬਾਅਦ
ਉਹ 'ਚ ਹੀ ਆਪਣਾ ਮੰਨ ਲਓ ਵੀ ਇਹ 80% ਤੇ ਨਦੀਨਾਂ ਦਾ ਉੱਥੇ ਹੀ ਹੱਲ ਹੋ ਜਾਂਦਾ ਨਾ, ਜੇ ਦਵਾਈ ਚੰਗੀ ਤਰ੍ਹਾਂ ਹੋ ਜੇ। ਜੇ ਆਪਾਂ ਉਸ ਦਵਾਈ ਤੋਂ ਘੁੱਸ ਗਏ ਤੇ ਫਿਰ ਮੰਨ ਲਓ ਨਦੀਨ ਫਿਰ ਘੇਰਾ ਪਾ ਲੈਂਦੇ ਆਪਾਂ।
ਪਾ ਲੈਂਦੇ ਆ।
ਹਾਂਜੀ।
ਉਸ ਤੋਂ ਬਾਅਦ ਅਗਲਾ
ਉਸ ਤੋਂ ਬਾਅਦ ਅਗਲਾ ਜੇ ਤੇ ਆਪਣੇ ਖੇਤਾਂ ਦੇ ਵਿੱਚ ਹੈਗੀ ਕੱਲੀ ਸਵਾਂਗ ਸਵਾਂਕੀ, ਫਿਰ ਨੋਮਨੀ ਗੋਲਡ ਆਉਂਦੀ ਹੈ ਜੀ। ਉਹ ਕੋਈ ਬਹੁਤੀ ਮਹਿੰਗੀ ਨਹੀਂ, 250-300 ਰੁਪਈਆ ਖਰਚਾ ਉਹਦਾ ਏਕੜ ਦਾ।
ਹਾਂ ਹਾਂ
80 ਕੁ ML ਉਹ ਪਾਉਂਦੇ ਆ ਅਸੀਂ। ਅਸੀਂ 13 ਤੋਂ ਬਿਜਾਈ ਕਰਦੇ ਆਉਂਦੇ ਤੇ ਅਸੀਂ 80 ML ਹੀ ਪਾਉਂਦੇ ਆ। ਪਰ ਮੈਂ ਕਈ ਕਿਸਾਨ ਭਰਾ ਵੇਖਿਆ ਕਿ ਪਿਛਲੇ 3 ਸਾਲ ਤੋਂ ਬਿਜਾਈ ਕਰਦੇ, ਉਹ 250-250 ML ਤੱਕ ਪਹੁੰਚ ਗਏ। ਡੋਜ਼ ਵਧਾਈ ਜਾਂਦੇ, ਉਹ ਫਿਰ ਨਦੀਨ ਉੱਥੇ ਵੇਰਦਾ ਜੀ। ਅਸੀਂ ਲਾ ਲਓ ਕਿ 13 ਤੋਂ ਹੁਣ ਤੱਕ ਅਸੀਂ 80 ML dose ਰੱਖੀ, 80 ਜਾਂ 100 ਬਸ, ਇਦੋਂ ਨਹੀਂ ਡੋਜ਼ ਵਧਾਈ ਉਹਦੀ। ਤੇ ਜੇ ਮੰਨ ਲਓ ਵੀ ਘੋੜਾ ਘਾਹ ਹੋਵੇ, ਉਹਦੇ ਤੋਂ ਦਵਾਈ ਆਉਂਦੀ, ਇੱਕ ਕਲਿੰਚਰ ਆਉਂਦੀ, ਇੱਕ ਰਾਈਸਟਾਰ ਆਉਂਦੀ ਆ। ਤੇ ਬਾਕੀ ਹੁਣ ਨਾ ਪਿਛਲੇ ਸਾਲ ਡੈਮੋ ਲੱਗੇ ਸੀ, ਕਰਟੀਵੀਆ ਦੀ ਆਈ ਸੀ ਨੋਵਾਲੈਕਟ ਦਵਾਈ। ਜੀ। ਇਸ ਸਾਲ ਅਸੀਂ ਵੀ ਕੀਤੀ, ਪਿਛਲੇ ਸਾਲ ਵੀ ਡੈਮੋ ਲੱਗਾ ਸਾਡੇ। ਉਹਦੇ ਰਿਜ਼ਲਟ ਬਹੁਤ ਸੋਹਣੇ। ਜਿਹੜੀ ਨੋਮਨੀ ਗੋਲਡ ਤੇ ਰਾਈਸਟਾਰ ਵੱਖੋ ਵੱਖਰੀ ਆਪਾਂ ਕਰਦੇ ਹਾਂ, ਉਹਦੀ ਲੋੜ ਹੀ ਨਹੀਂ ਆ। ਇਹ ਜਿਹੜੀ ਕਰਟੇਵੀਆ ਦੀ ਨੋਵਾਲੈਕਟ ਆ, ਉਹ ਦੋਵੇਂ ਸਾਰੇ ਕੰਮ, ਸਾਰੇ ਤਰ੍ਹਾਂ ਦਾ ਨਦੀਨ ਖਤਮ ਕਰਦੀ ਜੀ ਖੇਤ ਦੇ ਵਿੱਚੋਂ, ਡੀਲਾ ਤੱਕ ਮਾਰ ਦਿੰਦੀ ਆ।
ਝਾੜ ਦਾ ਕਿੰਨਾ ਕੁ ਫਰਕ ਪੈਂਦਾ?
ਝਾੜ ਜਿਹੜੀ ਤੇ ਹੈਗੀ ਆ ਜੀ ਬਾਸਮਤੀ, ਬਾਸਮਤੀ ਦੇ ਵਿੱਚ 2 ਕੁਇੰਟਲ DSR ਦਾ ਵੱਧ ਆਊ ਝਾੜ, ਜਿੰਨਾ ਵੱਧ ਆਊ। ਇੱਕ ਨੰਬਰ ਤੇ ਇਹਦੇ ਵਿੱਚ ਜਿਹੜਾ ਝੰਡਾ ਰੋਗ ਆਉਂਦਾ, ਬਕਾਨੀ ਵੀ ਕਹਿ ਦਿੰਦੇ ਕਈ ਥਾਵਾਂ ਤੇ, ਟਾਵਰ ਵੀ ਇਹਨੂੰ ਕਹਿ ਦਿੰਦੇ, ਉੱਚੇ ਜਿਹੇ ਬੂਟੇ ਤੁਸੀਂ ਵੇਖਿਆ ਹੋਣਾ ਆਮ ਹੀ ਨਿਕਲਦੇ। DSR ਦੇ ਵਿੱਚ ਉਹ ਦਿੱਕਤ ਨਹੀਂ ਆਉਂਦੀ।
ਜੇ ਖੇਤ ਦੇ ਵਿੱਚ ਹੋਣਗੇ ਵੀ ਤੇ ਦੋ ਚਾਰ ਬੂਟੇ ਸਾਰੇ ਖੇਤ ਦੇ ਵਿੱਚੋਂ ਤੁਹਾਨੂੰ ਲੱਭਣਗੇ। ਤੇ ਇੱਕ ਬੰਨੇ ਕੱਦੂ ਕਰਕੇ ਲਾਇਆ ਹੋਵੇ ਤੇ ਉਹ 'ਚ ਹੀ ਪਤਾ ਨਹੀਂ ਕਿੰਨਾ ਕੁ ਝੰਡਾ ਆ ਜਾਂਦਾ। ਇੱਕ DSR ਵਾਲੇ ਝੋਨੇ ਦੀ ਜਦੋਂ ਆਪਾਂ ਵੱਢਾਂਗੇ, ਇਹ 'ਚ ਪੱਤਲ ਘੱਟ ਹੋਊਗੀ, ਇੱਕ ਇਹਦੀ ਚਮਕ ਦਮਕ ਵੱਧ ਹੋਊਗੀ। ਜਦੋਂ ਮੰਡੀ 'ਚ ਆਪਾਂ ਖੜਾਂਗੇ, ਇੱਕ ਬੰਨੇ ਕੱਦੂ ਵਾਲੀ ਬਾਸਮਤੀ ਤੁਸੀਂ ਲੈ ਜਾਓ, ਜਿਹੜੀ ਕੱਦੂ ਕਰਕੇ ਪਨੀਰੀ ਬੀਜ ਕੇ ਲਾਈ, ਇੱਕ ਬੰਨੇ ਸਿੱਧੀ ਬਿਜਾਈ ਲੈ ਜਾਓ, 200 ਰੁਪਈਆ ਢੇਰੀ ਦਾ ਫਰਕ ਪਊ ਜੀ ਰੇਟ ਦਾ। ਚਮਕ ਹੀ ਇੰਨੀ ਹੁੰਦੀ ਹੈ।
ਸਾਵਧਾਨੀਆਂ ਕਿਹੜੀਆਂ ਕਿਹੜੀਆਂ ਵਰਤਣੀਆਂ ਪੈਂਦੀਆਂ?
ਸਾਵਧਾਨੀਆਂ ਦੇ ਵੀਰ ਜੀ, ਇਹ 'ਚ ਬਸ ਤੁਹਾਨੂੰ ਦੱਸਿਆ ਕਿ ਨਦੀਨ ਦਾ ਹੀ ਜੇ, ਇੱਕ ਮਹੀਨਾ ਬਸ ਨਦੀਨ ਦਾ ਧਿਆਨ ਰੱਖ ਲੈ, ਸਪਰੇਅ ਵਧੀਆ ਹੋ ਜੇ। ਤੇ ਇੱਕ ਇਹ 'ਚ ਜਿਹੜੀ ਬਹੁਤੀ ਜ਼ਿਆਦੀ ਰੇਤਲੀ ਪੈਲੀ ਆ, ਉਹਦੇ ਵਿੱਚ DSR ਕਈ ਵਾਰ ਤੁਰਦੀ ਨਹੀਂ। ਉਹਦਾ ਇਹ ਆ ਵੀ ਉਹਨੂੰ ਬਿਲਕੁਲ ਸੁਹਾਗੇ ਮਾਰ ਮਾਰ ਕੇ ਪਹਿਲੋਂ ਪ੍ਰੈਸ ਕਰ ਲਓ ਜਿੰਨੀ ਹੁੰਦੀ ਆ, ਉਹਦੀ ਜਿਹੜੀ ਹਵਾ ਸਾਰੀ ਜ਼ਮੀਨ ਦੀ ਕੱਢ ਦਿਓ। ਤੇ ਉਹਦੇ ਵਿੱਚ ਕਈ ਭਰਾ ਬੀਜ ਲੈਂਦੇ, ਮੁੜ ਕੇ ਤੁਰਦੀ ਨਹੀਂ। ਉਹਦਾ ਇਦਾਂ ਹੈ ਕਿ ਉਹਦੇ 'ਚ ਦੋ ਤੋਂ ਤਿੰਨ ਸਪਰੇਵਾਂ ਹੇਠ ਤੇ ਫੈਰਿਕ ਸਲਫੇਟ, ਜਿਹਨੂੰ ਆਪਾਂ ਲੋਹਾ ਵੀ ਕਹਿ ਦਈਏ ਪੰਜਾਬੀ ਭਾਸ਼ਾ ਦੇ ਵਿੱਚ, ਉਹਦੀ 1 ਕਿਲੋ ਪ੍ਰਤੀ ਏਕੜ ਤੇ 1 ਕਿਲੋ ਹੀ ਜ਼ਿੰਕ ਆਪਾਂ ਲੈ ਕੇ ਉਹਦੀਆਂ ਦੋ ਤਿੰਨ ਸਪਰੇਵਾਂ ਕਰਨੀਆਂ ਪੈਂਦੀਆਂ। ਰੇਤਲੀ ਜ਼ਮੀਨ ਦੇ ਵਿੱਚ ਵੀ ਝੋਨਾ ਕਾਮਯਾਬ ਹੋ ਜਾਂਦਾ। ਹਾਂਜੀ।
ਪਾਣੀ ਦੀ ਕਿੰਨੀ ਕੁ ਬਚਤ ਹੁੰਦੀ ਹੈ?
ਪਾਣੀ ਦੀ ਇਹਦੇ ਵਿੱਚ ਲਾ ਲਓ ਕਿ 2015 ਦੇ ਵਿੱਚ ਅਸੀਂ ਮੋਟਰ ਤੇ ਨਾ ਮੀਟਰ ਆਉਂਦਾ ਪਾਣੀ ਵਾਲਾ ਇੱਕ, ਉਦੋਂ ਅਸੀਂ ਮੀਟਰ ਲਾ ਕੇ ਚੈੱਕ ਕੀਤਾ ਸੀ, 10 ਏਕੜ ਉਹ ਮੋਟਰ ਤੇ ਪੈਲੀ ਸੀ। ਉਹਦੇ ਵਿੱਚ 5 ਏਕੜ ਅਸੀਂ DSR ਕਰਤੀ ਉਹ ਵੈਰਾਈਟੀ, ਤੇ 5 ਏਕੜ ਹੀ ਇੱਕ ਬੰਨੇ ਪਨੀਰੀ ਬੀਜ ਕੇ ਤੇ ਕੱਦੂ ਕਰਤਾ। ਉਹਦਾ ਅਸੀਂ ਮੀਟਰ ਦੀ ਰੀਡਿੰਗ ਨੋਟ ਕਰਦੇ ਰਹੇ ਸਾਰੀ। ਉਹਦੇ ਵਿੱਚ ਸਾਡਾ ਕੋਈ 32 ਤੋਂ 35% ਪਾਣੀ ਬਚਿਆ ਸੀ ਜੀ DSR ਵਾਲੇ ਦੇ ਵਿੱਚ, ਸਿੱਧੀ ਬਿਜਾਈ ਵਾਲੇ ਦੇ ਵਿੱਚ।
32 ਤੋਂ
35। 2015 ਦੀ ਗੱਲ, ਉਦੋਂ ਬਾਅਦ ਨਹੀਂ ਅਸੀਂ ਮੁੜ ਕੇ ਚੈੱਕ ਕੀਤਾ ਜੀ।
ਮੁੜ ਕੇ ਚੈੱਕ ਨਹੀਂ ਕੀਤਾ?
ਮੁੜ ਕੇ ਨਹੀਂ ਕੀਤਾ।
ਇੱਕ ਨਾ ਬਹੁਤ ਸਾਰੇ ਲੋਕ ਜਿਹੜੇ ਕਿਸਾਨਾਂ ਤੋਂ ਹੀ ਕਹਿ ਰਹੇ ਵੀ ਕਿਸਾਨ ਜਿਹੜੇ ਪਾਣੀ ਜ਼ਿਆਦਾ ਵੇਸਟ ਕਰਦੇ ਆ, ਕੋਈ ਤੁਹਾਨੂੰ ਕੀ ਲੱਗਦਾ ਇਹ ਤਾਂ?
ਇਹਦੇ ਵਿੱਚ ਤੇ ਇਹ ਆ ਜੀ, ਆਹ DSR ਵਾਲੇ ਝੋਨੇ ਜੇ ਸਾਡੇ। ਹਾਂ। ਇਹ ਨਹੀਂ ਵੀ ਮੈਂ ਵੀਡੀਓ ਦੇ ਵਿੱਚ ਇੱਥੇ ਕਹੀ ਜਾਂਦਾ, ਮੇਰੇ ਲਾਗੇ ਬੰਨੇ ਸਾਰੇ ਭਰਾਵਾਂ ਨੇ ਵੀਡੀਓ ਮੁੜ ਕੇ ਵੇਖਣੀ ਆ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਪਾਣੀ ਜਿਹੜੇ ਲੋਕ ਆਂਹਦੇ ਮੁੱਕ ਜਾਣਾ, ਆਹ ਦੇਖ ਲਓ ਮੀਂਹ ਪੈ ਗਿਆ, ਵਾਧੂ ਪਾਣੀ ਹੈ। ਉਹ ਪਾਣੀ ਪੀਣ ਵਾਲੇ ਦੀ ਗੱਲ ਹੋ ਰਹੀ।
ਮੁੱਕਣ ਦੀ ਨਹੀਂ ਮੈਂ ਗੱਲ ਆਖੀ। ਉਹ ਮੁੜ ਕੇ ਤੁਹਾਨੂੰ ਪਤਾ ਲੈ ਜਾਂਦੇ ਲੋਕ ਗੱਲ। ਉਹਦੇ ਵਿੱਚ ਇਹ ਗੱਲ ਹੋਈ ਆ ਵੀ ਜਿਹੜੇ ਫੇਸਬੁੱਕੀ ਵਿਦਵਾਨ ਕਿਸਾਨਾਂ ਨੂੰ ਭੰਡਦੇ ਰਹਿੰਦੇ ਸਿਰਫ, ਬਸ ਗਰਮੀਆਂ 6-7 ਮਹੀਨੇ ਕਿਸਾਨਾਂ ਨੂੰ ਕੋਈ ਨਹੀਂ ਕਹਿਣਾ। ਇੱਕ ਵਾਰ ਜਦੋਂ ਝੋਨਾ ਵੱਢਿਆ, ਜਦੋਂ ਅੱਗ ਲੱਗੀ, ਉਦੋਂ ਕਿਸਾਨਾਂ ਦੁਆਲੇ ਉਹਨਾਂ ਹੋਣਾ। ਚਲੋ ਆਪਾਂ ਤੇ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਉਂਦੇ। ਉਹ ਵੀ ਹੁਣ ਤੁਹਾਨੂੰ ਪਤਾ ਨੈਸ਼ਨਲ ਟ੍ਰਿਬਿਊਨਲ ਨੇ ਗ੍ਰੀਨ ਚਿੱਟ ਦੇ ਤੀ ਕਿਸਾਨਾਂ ਨੂੰ ਵੀ ਕਿਸਾਨਾਂ ਦਾ ਧੂੰਆਂ ਦਿੱਲੀ ਨਹੀਂ ਜਾਂਦਾ।
ਨਹੀਂ ਜਾਂਦਾ, ਬਿਲਕੁਲ।
ਉਹ ਹੈ ਹੁਣ ਉਹ ਵਿਦਵਾਨਾਂ ਦੇ ਮੂੰਹ ਤੇ ਇੱਕ ਹਿਸਾਬ ਦੀ ਚਪੇੜ ਆ ਜਿਹੜੇ ਕਿਸਾਨਾਂ ਨੂੰ ਬਦਨਾਮ ਕਰਦੇ।
ਬਿਲਕੁਲ, ਬਿਲਕੁਲ।
ਤੇ ਜਿਹੜੀ ਪਾਣੀ ਦੀ ਗੱਲ ਆ, ਹੁਣ ਆਹ DSR ਵਾਲੇ ਸਾਡੇ ਖੇਤ ਆ, ਮੈਂ ਆਪਣੀ ਗੱਲ ਹੀ ਕਰਦਾ। ਇੱਕ ਬੰਨੇ ਉਹ ਜਿਹੜੇ ਵਿਦਵਾਨ ਉਹ ਲਾਉਂਦੇ ਕੱਦੂ ਕਰਕੇ ਝੋਨਾ, ਸਾਡੇ DSR ਵਾਲੇ ਖੇਤ ਜੇ, ਇਹਦੇ ਵਿੱਚ ਇੱਕ ਹਫਤਾ ਭਾਵੇਂ ਪਾਣੀ ਨਾ ਲੱਗੇ, ਲਾਈਟ ਨਾ ਆਵੇ, ਵਾਹ। ਭਾਵੇਂ ਆ ਚਿੱਟਾ, ਮੈਂ ਤੁਹਾਨੂੰ ਵੀਡੀਓ ਦਿਖਾ ਦੂੰਗਾ, ਐ ਸੁੱਕੀਆਂ ਤਰੇੜਾਂ ਪਾਟੀਆਂ ਕੁਝ ਨਹੀਂ, ਪੂਰਾ ਕਾਇਮ ਰਹਿੰਦਾ ਝੋਨਾ। ਹੁਣ ਮੀਂਹ ਪੈ ਗਿਆ ਅੱਜ, ਅੱਜ ਤੋਂ 5 ਦਿਨ ਪਹਿਲੋਂ ਪਿਆ ਸੀ, ਇਹਦੇ 'ਚ ਮੋਟਰ ਵਾਲਾ ਪਾਣੀ ਨਹੀਂ ਲੱਗਾ, ਹਫਤਾ ਹੋ ਗਿਆ, ਤੇ ਇੱਕ ਹਫਤਾ ਅਸੀਂ ਹੋਰ ਨਹੀਂ ਲਾਉਣਾ, ਤੇ ਇਹਦੋਂ ਵੱਧ ਪਾਣੀ ਦੀ ਬਚਤ ਦੱਸੋ ਹੋਰ ਕਿੱਥੇ ਹੋ ਜਾਊਗੀ?
ਉਹ ਤੇ ਵੀਡੀਓ 'ਚ ਇਹ ਗੱਲ ਸੀ ਵੀ ਜਿਹੜੇ ਕਿਸਾਨਾਂ ਨੂੰ ਬਦਨਾਮ ਕਰਦੇ ਰਹਿੰਦੇ, ਫੈਕਟਰੀਆਂ 'ਚ ਕਿੰਨਾ ਪਾਣੀ ਬਰਬਾਦ ਹੁੰਦਾ।
ਉਹ ਅਸਲ ਦੇ ਵਿੱਚ ਗੱਲ ਇਹ ਆ ਵੀ ਕਈ ਲੋਕ ਤਾਂ ਵੀ ਬਰਸਾਤ ਵੀ ਪੈ ਜਾਂਦੀ, ਫੇਰ ਵੀ ਲੋਕ 24 ਘੰਟੇ ਮੋਟਰ ਚਲਾ ਹੀ ਛੱਡਦੇ ਆ।
ਉਹ ਤੇ ਵੀ ਆਪੋ ਆਪਣੀ ਸੋਚ ਆ ਜੀ। ਆਹ ਸਾਡੇ ਲਾਈਟ ਚੱਲਣ ਡਈ, ਉਹ ਬਲਬ ਜਗਦਾ ਮੋਟਰਾਂ ਦੇ, ਵੇਖ ਲਓ, ਤੇ ਆਹ ਮੋਟਰਾਂ ਬੰਦ ਆ ਜੀ।
ਮੋਟਰਾਂ ਬੰਦ ਆ।
ਹਾਂਜੀ।
ਇਹ ਬਰਸਾਤ ਦਾ ਪਾਣੀ ਆ।
ਬਰਸਾਤ ਦਾ ਪਾਣੀ, ਹੋਰ ਵੀ ਹਫ਼ਤਾ ਇੱਕ ਫੇਰ ਬੰਦ ਰੱਖਣੀਆਂ ਸੀ। ਇਹ ਨਹੀਂ ਵੀ ਛੱਡ ਦੇਣੀ ਆ ਵੀ ਅੱਜ ਬਰਸਾਤ ਪੈ ਗਈ, ਹਫ਼ਤਾ ਇੱਕ ਆਹ ਪਾਣੀ ਹੈਗਾ ਝੋਨੇ 'ਚ। ਇਹਨੂੰ ਇੱਕ ਵਾਰ ਅਸੀਂ ਪੂਰਾ ਐਂ ਵੀ ਸੋਕਾ ਲਵਾ, ਜਿੰਨਾ ਇਹਨੂੰ ਪਹਿਲੋਂ ਪਹਿਲੋਂ ਜਿਹੜਾ ਇੱਕ ਮਹੀਨਾ ਨਾ ਡੇਢ ਮਹੀਨਾ, ਇਹਨੂੰ ਥੋੜ੍ਹਾ ਆਪਾਂ ਸੋਕਾ ਜਿਹਾ ਲਵਾ ਕੇ ਪਾਣੀ ਲਾਵਾਂਗੇ, ਓਨਾ ਜ਼ਿਆਦਾ ਆਊਗਾ ਜੀ, ਤੁਰੂਗਾ।
ਤੁਸੀਂ ਇਸ ਵਿਧੀ ਨੂੰ ਕਹਿੰਦੇ ਵੀ ਤੁਹਾਡੇ ਨਾਂ ਤੇ ਇਸ ਵਿਧੀ ਦਾ ਨਾਂ ਹੀ ਰੱਖ ਦਿੱਤਾ ਕਿਸੇ ਅਫਸਰ ਨੇ?
ਉਹ ਸਾਡੇ ਸਤਿਕਾਰਯੋਗ ਗੁਰਬਿੰਦਰ ਸਿੰਘ ਬਾਜਵਾ ਜੀ, ਗੁਰਦਾਸਪੁਰ ਤੋਂ। ਜੀ। ਤੇ ਜਦੋਂ ਕਰੋਨਾ ਦਾ ਟਾਈਮ ਆਇਆ, ਉਸ ਸਾਲ ਪਹਿਲੋਂ ਤੇ ਲੋਕਾਂ ਨੇ DSR ਘੱਟ ਕਰਦੇ ਸੀ। ਉਦੋਂ DSR ਵਾਲੇ ਲੇਬਰਾਂ ਨਾ ਆਉਣ ਕਰਕੇ ਬਹੁਤ ਲੋਕਾਂ ਦਾ ਧਿਆਨ ਹੋਇਆ ਸੀ। ਤੇ ਉਦੋਂ ਫਿਰ ਉਹ ਬਾਜਵਾ ਸਾਹਿਬ ਹੋਣਾਂ ਚਲੋ ਗੱਲਬਾਤ ਹੋਈ, ਸਾਡੇ ਪੁਰਾਣੀ ਹੁੰਦੀ ਰਹਿੰਦੀ ਗੱਲਬਾਤ, ਸਾਡਾ ਇੱਕ ਗਰੁੱਪ ਆ ਖੇਤੀਬਾੜੀ, ਉਹ 'ਚ ਹੀ ਅਸੀਂ ਐਡ ਆ ਜੀ ਇਕੱਠੇ ਹੀ। ਤੇ ਉਹਨਾਂ ਫਿਰ ਇਹ ਸਾਡਾ ਤਰੀਕਾ ਸੀ ਵੱਖਰਾ, ਮਸ਼ੀਨਾਂ ਨਹੀਂ ਸੀ ਮਿਲਦੀਆਂ ਜੀ ਉਸ ਸਾਲ, ਕਿਉਂਕਿ ਇੱਕਦਮ ਖਿੱਚ ਹੋ ਗਈ। ਤੇ ਉਹਨਾਂ ਫਿਰ ਚਲੋ ਗੱਲ ਹੋਈ ਸਾਰੀ, ਉਹਨਾਂ ਨੂੰ ਪਤਾ ਸੀ ਵੀ ਆਹ ਤਰੀਕੇ ਨਾਲ ਬੀਜਦੇ, ਉਹਨਾਂ ਉਹ ਸਾਡਾ ਆਪਦਾ ਹੀ ਤਰੀਕਾ ਸੀ ਜੀ, ਛੱਟਾ ਦੇ ਕੇ ਡਰਿਲ ਫੇਰਨਾ। ਉਹਨਾਂ ਫਿਰ ਉਹ ਨਾਂ ਹੀ ਰੱਖਤਾ ਵੀ ਇਹਦਾ ਨਾਂ ਹੀ ਚਾਨਣ ਵਿਧੀ ਆਪਾਂ ਚਾਨਣ ਵਿਧੀ ਰੱਖ।
ਰੱਖ ਦਿਓ। ਇੱਕ ਮੈਸੇਜ ਉਹਨਾਂ ਕਿਸਾਨ ਭਰਾਵਾਂ ਨੂੰ ਜਾਂ ਜਿਹੜੇ ਲੋਕ ਪਾਣੀ ਦੀ ਵੇਸਟੇਜ ਕਰ ਰਹੇ ਆ, ਕਹਿੰਦੇ ਆਉਣ ਵਾਲੇ ਸਮੇਂ 'ਚ ਪਾਣੀ ਜਿਹੜਾ 1000 ਫੁੱਟ ਤੇ ਚਲੇ ਜਾਊਗਾ ਪੀਣ ਵਾਲਾ, ਖਾਸ ਕਰਕੇ ਪੀਣ ਵਾਲੇ ਪਾਣੀ ਦੀ ਗੱਲ ਹੋ ਰਹੀ ਹੈ।
ਹਾਂਜੀ।
ਉਹਨਾਂ ਲੋਕਾਂ ਨੂੰ ਇੱਕ ਮੈਸੇਜ।
ਮੈਸੇਜ ਉਹਨਾਂ ਲੋਕਾਂ ਨੂੰ ਇਹੋ ਹੀ ਆ, ਮੈਂ ਤੇ ਕਹਿੰਦਾ ਵੀ ਇੱਕ ਤੇ ਝੋਨੇ ਦੀ ਸਿੱਧੀ ਬਿਜਾਈ ਵੱਲੇ ਆਈਏ ਆਪਾਂ। ਇੱਕ ਜਦੋਂ ਆਪਣਾ ਤੁਸੀਂ ਵੇਖ ਲਿਓ ਵੀ ਕਈ ਕਿਸਾਨ ਭਰਾ ਕੀ ਕਰਦੇ ਆ ਵੀ ਚਾਹੇ 2.5 ਕਿੱਲਿਆਂ ਦੇ ਮੋਟਰ ਆ, ਜੀ, ਚਾਹੇ ਇੱਕ ਕਿਸਾਨ ਦੀ 10 ਕਿੱਲਿਆਂ ਦੇ ਮੋਟਰ ਆ। 2.5 ਕਿੱਲਿਆਂ ਵਾਲੇ ਦੀ ਵੀ ਮੋਟਰ ਜ਼ਿਆਦਾਤਰ, ਸਾਰੇ ਨਹੀਂ ਇੱਕੋ ਜਿਹੇ, 100 ਦੇ ਵਿੱਚੋਂ 50% ਚੰਗੇ ਵੀ ਆ, 10-20% ਹੁੰਦੇ ਇਹੋ ਜਿਹੇ ਵੀ ਮੋਟਰਾਂ ਚੱਲਦੀਆਂ ਰਹਿੰਦੀਆਂ, ਵੱਟਾਂ ਉਛਲਦੀਆਂ ਰਹਿੰਦੀਆਂ, ਵੇਖਣਾ ਨਹੀਂ ਆ। ਉਹ ਬਸ ਵੀ ਜਿੰਨੀ ਕੁ ਆਪਾਂ ਨੂੰ ਲੋੜ ਆ, ਓਨਾ ਕੁ ਪਾਣੀ ਲਾਈਏ ਝੋਨੇ ਨੂੰ। ਨਾਲੇ ਆਪਣੀ ਖੇਤੀਬਾੜੀ ਯੂਨੀਵਰਸਿਟੀ ਵੀ ਕਹਿੰਦੀ ਕਿ ਪਹਿਲਾ 20-25 ਦਿਨ ਜਦੋਂ ਆਪਾਂ ਨਦੀਨ ਡੱਕਣ ਲਈ, ਉਦੋਂ ਪਾਣੀ ਚਾਹੀਦਾ, ਉਦੋਂ ਬਾਅਦ ਕੋਈ ਨਹੀਂ ਇਹਨੂੰ। ਇਹਨੂੰ ਜਿੰਨਾ ਮੁੱਢ ਨੂੰ ਹਵਾ ਲਵਾ ਕੇ ਪਾਣੀ ਲਾਵਾਂਗੇ, ਓਨਾ ਹੀ ਵਧੀਆ ਰਹਿੰਦਾ। ਸੋ ਜਿਹੜੇ ਆਪਾਂ ਇਹਦੇ ਡੋਬੇ ਲਵਾਈ ਰੱਖਦੇ ਪੈਲੀਆਂ ਦੇ, ਉਹ ਵੀ ਥੋੜ੍ਹਾ ਘੱਟ ਆ। ਤੇ ਬਾਕੀ ਚਲੋ ਕਿਸਾਨਾਂ ਨੂੰ ਤੇ ਬੇਨਤੀ, ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਨੂੰ ਪਤਾ ਹੀ ਆ ਹੁਣ ਸ਼ਹਿਰਾਂ ਦੇ ਵਿੱਚ 2-2 ਹਜ਼ਾਰ ਲੀਟਰ ਦੀਆਂ ਟੈਂਕੀਆਂ ਤੇ ਮੋਟਰਾਂ ਚੱਲਦੀਆਂ ਰਹੀਆਂ। ਹੁਣ ਚਲੋ ਮੀਟਰ ਲੱਗ ਗਏ ਆ, ਨਹੀਂ ਤੇ ਛੱਪੜ ਪਿੰਡਾਂ ਦੇ ਫੁੱਲ ਹੀ ਰਹਿੰਦੇ ਸੀ। ਬਿਲਕੁਲ। ਸ਼ਹਿਰਾਂ ਦੇ ਵਿੱਚ ਸਾਡੇ ਆ ਸੀਵਰੇਜ ਆਉਂਦਾ ਰੋਹੀ ਦੇ ਵਿੱਚ, ਪੂਰਾ ਫੁੱਲ ਭਰਿਆ ਆਉਂਦਾ।
ਆਉਂਦਾ, ਆਉਂਦਾ।
ਤੇ ਇਹ ਕਿਸਾਨਾਂ ਨੂੰ ਹੁਣ ਪਿੱਛੇ ਜਿਹੇ ਪਤਾ ਲੱਗਾ ਵੀ ਇੱਕ ਕੋਕ ਦਾ ਜਿਹੜਾ 2 ਲੀਟਰ ਵਾਲੀ ਬੋਤਲ, ਉਹਨੂੰ ਬਣਾਉਣ ਵਾਸਤੇ 100 ਤੋਂ 200 ਲੀਟਰ ਪਾਣੀ ਦੀ ਵਰਤੋਂ ਹੁੰਦੀ। ਸੀਮੈਂਟ ਬਣਾਉਣ ਲਈ 1 ਟਨ ਹਜ਼ਾਰਾਂ ਲੀਟਰ ਦੀ, ਲੋਹਾ ਬਣਾਉਣ ਲਈ ਲੱਖਾਂ ਲੀਟਰ ਪਾਣੀ ਲੱਗਦਾ। ਤੇ ਕਿਸਾਨਾਂ ਨੂੰ ਹੀ ਬਸ ਬਦਨਾਮ ਕੀਤਾ ਜਾਂਦਾ, ਉਹਨਾਂ ਲਈ ਲੋਕਾਂ ਦਾ ਕਿਉਂ ਨਹੀਂ ਧਿਆਨ ਜੀ?
ਪਰ ਲੋਕ ਜਿੱਥੇ ਮੁਸ਼ਕਲ ਆਉਂਦੀ ਹੈ ਨਾ, ਸਾਡੀ ਮੁਸ਼ਕਲ ਇਹ ਆਉਂਦੀ ਆ ਵੀ ਲੋਕ ਇਹ ਗੱਲ ਕਹਿੰਦੇ ਵੀ ਚੌਲ ਸਾਡੀ ਖੁਰਾਕ ਦਾ ਹਿੱਸਾ ਹੀ ਨਹੀਂ ਹੈਗਾ। ਕਿਸਾਨ 2 ਮਹੀਨੇ 'ਚ ਇੱਕ ਦਿਨ ਖਾ, ਆਪਣਾ ਮਹੀਨੇ 'ਚ 2 ਦਿਨ ਬਣਾ ਕੇ ਚੌਲ ਖਾ ਲੈਂਦਾ ਹੋਊਗਾ, ਪਰ ਬਣਾਓ, ਜਦੋਂ ਸਾਡੀ ਖੁਰਾਕ ਦਾ ਹਿੱਸਾ ਨਹੀਂ ਤੇ ਫਿਰ ਅਸੀਂ ਉਗਾਉਂਦੇ ਕਿਉਂ?
ਇਹ ਤੇ ਪਿਛਲੇ ਜੀ ਬੜੇ ਲੰਮੇ ਸਮੇਂ ਤੋਂ ਮੈਂ ਵੀ ਸੁਣਦਾ ਆਉਂਦਿਆਂ ਪਰ ਇਹਦਾ ਹੁਣ ਜਿਹੜਾ ਬਦਲਵਾਂ ਹੱਲ ਆ, ਕਿਸਾਨ ਕੀ ਕੱਢੂਗਾ? ਕਿਸਾਨ ਮੈਂ ਤੁਹਾਨੂੰ ਦੱਸਿਆ ਬਾਗ ਲਾ ਲੂਗਾ। ਹਾਂ। ਜਾਂ ਤੇ ਕੋਈ ਇਹਦਾ ਬਦਲਵਾਂ ਸਰਕਾਰ ਦਵੇ ਨਾ। ਉਹ ਕਈ ਹੈਗੇ ਵੀਰ ਭਰਾ, ਉਹ ਵੀ ਕਹਿ ਦਿੰਦੇ ਆ ਵੀ ਜਦੋਂ ਪਾਣੀ ਮੁੱਕ ਗਿਆ ਜਿਹੜੀ ਫਸਲ ਉਦੋਂ ਲਾਓਗੇ। ਪਰ ਦੱਸਦੇ ਉਹ ਵੀ ਨਹੀਂ ਵੀ ਕਿਹੜੀ ਫਸਲ ਲਾਵਾਂਗੇ ਉਦੋਂ, ਦੱਸੋ ਤੇ ਸਹੀ ਕਿਹੜੀ ਫਸਲ ਲਾਵਾਂਗੇ। ਜਾਂ ਫਸਲ ਦਓ ਸਾਨੂੰ, ਅਸੀਂ ਲਾਉਂਦੇ ਆਂ। ਆਹ ਬਾਗ ਹੈਗਾ, ਬਾਗ ਲਾਉਂਦੇ ਆਪਣੇ ਏਰੀਏ 'ਚ ਹੁਣ ਕਿੰਨਾ ਬਾਗ ਲੱਗਾ, ਤੁਹਾਨੂੰ ਪਤਾ ਲੱਗਣ ਡਿਆ ਬਾਗ। ਤੇ ਏਦਾਂ ਹੀ ਹੌਲੀ ਹੌਲੀ ਬਦਲਣਗੇ। ਜੇ ਹੁਣ ਇੱਕੇ ਦਮ ਆਪਾਂ ਝੋਨਾ ਛੱਡ ਕੇ, ਜਿਹੜੀ ਮੇਨ ਇਨਕਮ ਆ ਕਿਸਾਨ ਨੂੰ ਝੋਨੇ ਦੀ, ਕਣਕ ਦਾ ਤੁਹਾਨੂੰ ਪਤਾ ਹੀ ਆ, ਚਲੋ ਇਸ ਵਾਰ ਝਾੜ ਆ ਗਏ, ਨਹੀਂ ਤੇ ਅੱਗੇ ਕਿੰਨਾ ਕੁ ਨਿਕਲਦਾ। ਸਹੀ ਹੈ। ਇਨਕਮ ਆਪਾਂ ਨੂੰ ਦਿੰਦਾ ਮੇਨ ਝੋਨਾ, ਤੇ ਜੇ ਹੁਣ ਆਪਾਂ ਝੋਨਾ ਬੰਦ ਕਰਕੇ ਨਵੀਂ ਫਸਲ ਵਾਲੇ ਕੋਈ ਕਿੱਲਾ 2 ਕਿੱਲੇ ਪਹਿਲੋਂ ਬੰਦਾ ਟਰਾਇਲ ਦੇ ਤੌਰ ਤੇ ਲਾ ਲੂ, ਤੇ ਜੇ ਪਹਿਲੇ ਸਾਲ ਹੀ ਉਹ ਘਾਟਾ ਦੇਈ ਤੇ ਕਿਸਾਨ ਨੇ ਆਪਣੇ ਧੀਆਂ ਪੁੱਤ ਵੀ ਪਾਲਣੇ, ਸਭ ਕੁਝ ਕਿੱਧਰ ਜਾਊਗਾ ਜੀ? ਜਾਂ ਤੇ ਸਰਕਾਰਾਂ ਫਿਰ ਇਹਦਾ ਹੱਲ ਲੱਭਣ, ਸਰਕਾਰਾਂ ਬਦਲਵੀਂ ਫਸਲ ਦੇਣ। ਜਿਹੜਾ ਝੋਨੇ ਦਾ ਮੰਨ ਲਓ ਵੀ ਜੇ ਝੋਨਾ ਆਪਣਾ 60-70 ਹਜ਼ਾਰ ਦਾ ਏਕੜ ਦਾ ਨਿਕਲਦਾ, ਚਲੋ ਕੋਈ 50,000 ਵਾਲੀ ਫਸਲ ਦੇਣ ਜਿਹੜੀ 50,000 ਵੀ ਨਿਕਲਦੀ ਹੋਵੇ, 10-20 ਹਜ਼ਾਰ ਘੱਟ ਵੀ ਨਿਕਲਦੀ ਹੋਵੇ ਤੇ ਕਿਸਾਨ ਲਾ ਲੂ। ਅਸੀਂ ਲਾਉਣ ਨੂੰ ਤਿਆਰ ਹਾਂ ਜੀ, ਦੇਣ ਫਸਲ ਜਿਹੜੀ ਘੱਟ ਨਿਕਲਦੀ, ਅਸੀਂ ਆਪ ਲਾਵਾਂਗੇ, ਖੁਦ ਲਾਵਾਂਗੇ ਜੀ ਖੇਤ ਦੇ ਵਿੱਚ।
ਕਿਆ ਬਾਤ ਹੈ।
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਇਹ ਨੇ ਵੀਰ ਚਾਨਣ ਸਿੰਘ ਜੀ, ਜਿਨ੍ਹਾਂ ਨੇ ਅੱਜ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਕੀਤੀਆਂ ਤੇ ਨਾਲ ਦੀ ਨਾਲ ਸਰਕਾਰ ਦੇ ਨਾਲ ਵੀ ਗੱਲਬਾਤ ਚੱਲੇ ਵੀ ਬਦਲਾਅ ਹੋਵੇ ਸਾਡੇ ਕੋਲ ਤੇ ਸਾਡਾ ਵੀ ਦਿਲ ਕਰਦਾ ਯਾਰ, ਕਿਹਦਾ ਜੀ ਕਰਦਾ ਕਿ ਆਪਣੀ ਰੋਜ਼ੀ ਰੋਟੀ ਆਪ ਹੀ ਖਤਮ ਕਰ ਲਵੇ, ਹੈ ਨਾ? ਸੋ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਭਿੰਨਤਾ ਜਿਹੜੀ ਖੇਤੀਬਾੜੀ ਦੇ ਵਿੱਚ ਆਉਣੀ ਚਾਹੀਦੀ, ਉਹਦੇ ਵੱਲੇ ਵੀ ਧਿਆਨ ਦਿੱਤਾ ਜਾਵੇ। ਤੇ ਨਾਲ ਦੀ ਨਾਲ ਸਾਡੇ ਕਿਸਾਨ ਭਰਾਵਾਂ ਵਾਸਤੇ ਬਹੁਤ ਵੱਡੀ ਜਾਣਕਾਰੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਲੋਕਾਂ ਤੱਕ ਇਹ ਮੈਸੇਜ ਜਾਵੇ, ਤਾਂ ਜੋ ਅਸੀਂ ਆਪਣੀ ਧਰਤੀ ਬਚਾ ਸਕੀਏ, ਆਪਣਾ ਪਾਣੀ ਬਚਾ ਸਕੀਏ, ਕਿਉਂਕਿ ਗੱਲ ਪੀਣ ਵਾਲੇ ਪਾਣੀ ਦੀ ਆ। ਦਰਿਆਵਾਂ ਦੇ ਵਿੱਚ ਪਾਣੀ ਬਹੁਤ ਆ, ਧਰਤੀ ਤੇ ਪਾਣੀ ਕਦੀ ਨਹੀਂ ਮੁੱਕਦਾ, ਪਰ ਪੀਣ ਵਾਲੇ ਪਾਣੀ ਦੀ ਗੱਲਬਾਤ ਜਿਹੜੀ ਆ ਉਹ ਵਾਕਈ ਖਤਰੇ ਦੀ ਘੰਟੀ ਆ। ਸੋ ਇਸ ਕਰਕੇ ਸਾਨੂੰ ਵੀ ਸੁਧਰਨ ਦੀ ਲੋੜ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।